ਸਹੀ ਗੱਲ ਦੱਸੀਏ ਵੀ ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਕਿ ਇਹ ਸਾਰਾ ਬਿਲਕੁਲ ਗਲਤ ਆ। ਤੁਸੀਂ ਮੈਨੂੰ ਜਾਣਦੇ ਹੋਣੇ, ਮੈਂ ਤੇ ਥਾਣੇ ਲੱਗਾ ਹੋਇਆ ਹੈ ਨਾ ਜੀ, ਅਤੇ ਮੈਂ ਤਾਂ ਉੱਥੇ ਹੀ ਸੀਗਾ ਉਸ ਟਾਈਮ ਜਦੋਂ ਲੜਾਈ ਹੋਈ ਨਾ ਮੌਕੇ 'ਤੇ।
ਹਾਂ ਹਾਂਜੀ, ਠੀਕ ਹੈ।
ਹਾਂਜੀ, ਮੈਂ ਉਸ ਟਾਈਮ ਉੱਥੇ ਸੀਗਾ।
ਭੈਣਾਂ ਹੈ, ਇੱਕੋ ਹੀ ਸਾਡਾ ਭਰਾ ਆ।
ਹਾਂਜੀ, ਤੁਹਾਡਾ ਤੁਹਾਡਾ ਭਰਾ ਭਰਾ ਸੀ ਦੇ ਸੱਟ ਵੱਜੀ ਹੈ?
ਪਹਿਲਾਂ ਸਾਡਾ, ਹਾਂਜੀ, ਸਾਡਾ ਸਕਾ ਭਰਾ ਸੀ ਪਹਿਲਾਂ ਸਾਡੇ।
ਕੀ ਹੋਇਆ ਕੀ ਹੈ ਜੀ? ਮਿਲ ਕੇ ਆਏ ਹੋ? ਕਿੱਥੇ ਦਾਖਲ ਹਾਲਾਤ ਕੀ ਹੈ?
ਹਾਂਜੀ, ਬਹੁਤ ਹਾਲਤ ਉਹਦੇ ਮਾੜੇ ਆ, ਜਿੱਦਾਂ ਵੀ ਕਿ ਨਕੋਦਰ ਅਸੀਂ ਦਾ।
ਹਸਪੀਟਲ ਨਕੋਦਰ।
ਤੁਸੀਂ ਗਏ ਹੋ ਨਕੋਦਰ?
ਹਾਂਜੀ, ਨਕੋਦਰ ਗਏ ਸੀ।
ਮੁੰਡਾ ਇੰਨਾ ਕੁ ਵੱਢਿਆ ਹੋਇਆ ਕਿ ਉਹਦੀ ਹਾਲਤ ਇੰਨੀ ਮਾੜੀ ਆ, ਬਿਆਨ ਦੇਣ ਜੋਗਾ ਹਜੇ ਤੱਕ ਵੀ ਉਹਦੇ ਬਿਆਨ ਨਹੀਂ ਹੋਏ ਆ।
ਹਾਂਜੀ, ਸਾਡੇ ਕੋਲ ਦੇਖੀ ਨਹੀਂ ਜਾਂਦੀ ਉਹਦੀ ਹਾਲਤ, ਸਾਡਾ ਭਰਾ।
ਇੰਨੇ ਉਹਦੇ ਕੋਲ ਬੋਲ ਵੀ ਨਹੀਂ ਹੁੰਦਾ, ਉਹਦੇ ਪਾਸੇ ਵੱਢੇ
ਕੀ
ਸਾਡੇ ਦੇਖ, ਪਹਿਲਾਂ
ਹੋਏ ਆ।
ਪ੍ਰਸ਼ਾਸਨ ਤੁਹਾਨੂੰ ਕੀ
ਸਾਡੀ ਮਾਂ ਮੁੱਕ ਗਈ, ਫਿਰ ਪੇ ਮੁੱਕ ਗਿਆ, ਸਾਡੇ ਕੋਈ ਇਹੀ ਜੋਗੇ ਸੀ।
ਦੋ ਮੌਤਾਂ ਹੋ ਗਿਆ
ਠੀਕ ਹੈ।
ਠੀਕ ਹੈ।
ਉੱਨੀ ਤਰੀਕ ਨੂੰ ਕਿਰਿਆ ਹੋਈ ਹੈ ਮੇਰੇ ਡੈਡੀ ਦੀ, ਤੇ ਉਹਨਾਂ ਨੇ ਇਹ ਕੰਜਰਖਾਨਾ ਕਰ
ਹਾਂ।
ਆ ਗੇਟ ਹੈ, ਆ ਦਰਵਾਜ਼ਾ ਜਿਹੜਾ ਕਿ ਤੋੜਿਆ ਗਿਆ ਹੈ, ਆ ਆ ਦਰਵਾਜ਼ਾ, ਆ ਗੇਟ ਤੋੜਿਆ।
ਦਿੱਤਾ।
ਕੀ ਹੋਇਆ ਕੀ ਸੀਗਾ? ਲੜਾਈ ਕਿਸ ਤਰ੍ਹਾਂ?
ਅੰਕਲ ਹਨਾ, ਇੱਧਰੋਂ ਮੁੰਡੇ ਆਏ, ਉਹਨਾਂ ਨੇ ਹਨਾ ਇੰਨਾ ਕੇ ਘਰਾਂ ਮੂਹਰੇ ਇੱਕ ਇੱਧਰ ਏਦਾਂ ਕੀਤਾ ਫਾਇਰ ਤੇ ਇੱਕ ਉੱਪਰ ਨੂੰ ਕੀਤਾ ਫਾਇਰ।
ਯਾਨੀ ਕਿ ਆਪਾਂ ਪੰਜਾਬੀ ਚ ਕਹੀਏ ਤਾਂ ਪਿਸਤੌਲ ਉਹਨਾਂ ਕੋਲ ਹੈਗਾ ਸੀਗਾ?
ਹਾਂਜੀ, ਹੈਗਾ ਸੀ।
ਦੇਖਿਆ ਤੂੰ?
ਹਾਂਜੀ।
ਤਾਂ ਸਾਰਿਆਂ ਨੇ ਕਹਿੰਦੇ ਕਿ ਆਪਣੇ ਥਾਣੇ 'ਚ ਕੰਮ ਕਰਦਾ ਸੀ ਮੁੰਡਾ ਵਲੰਟੀਅਰ ਦੇ ਤੌਰ ਤੇ।
ਇੱਥੇ ਬੱਚੇ ਸਾਰਿਆਂ ਨੇ
ਕਿਹੜਾ?
ਨਾਮ ਤਾਂ ਸਰ ਨਹੀਂ ਪਤਾ ਮੁੰਡੇ ਦਾ। ਗੁਰਪ੍ਰੀਤ ਸਰ, ਗੁਰਪ੍ਰੀਤ।
ਨਹੀਂ ਨਹੀਂ, ਉਹ ਸਰ ਨੂੰ ਪਿੱਛੇ ਹਟਾਇਆ ਸੀ, ਮਤਲਬ ਪਹਿਲਾਂ ਦਾ ਹਟਾਇਆ।
ਠੀਕ ਹੈ ਸਰ, ਯਾਨੀ ਕਿ ਹਟਾਇਆ ਤਾਂ ਕੰਮ ਨਹੀਂ ਕਰਦਾ ਨਾ?
ਨਹੀਂ ਨਹੀਂ ਨਹੀਂ, ਉਹ ਪਹਿਲਾਂ ਵੀ ਨਹੀਂ ਸੀ ਕਰਦਾ ਸਰ, ਉਹ ਪਹਿਲਾਂ ਕਰਦਾ ਰਿਹਾ ਕਿ ਜਦੋਂ ਜੈਪਾਲ ਵਗੈਰਾ ਲੱਗਾ ਕਰੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਰ ਇੱਕ ਹੋਰ ਗੱਲ ਕਰੇ, ਗੋਲੀ ਵੀ ਚੱਲੀ ਹੈ ਉੱਥੇ ਕੋਈ, ਤੁਹਾਡੇ ਨੋਟਿਸ 'ਚ ਗੱਲ ਹੋ ਗਈ?
ਨਹੀਂ ਨਹੀਂ, ਗੋਲੀ ਵਾਲੀ ਕੋਈ ਗੱਲ ਨਹੀਂ, ਲੜਾਈ ਝਗੜਾ ਜ਼ਰੂਰ ਹੋਇਆ, ਗੋਲੀ ਨਹੀਂ ਕਰਦੇ।
ਹਾਂਜੀ,
ਗੋਲੀ ਵਾਲੀ ਕੋਈ ਗੱਲ ਨਹੀਂ ਹੈਗੀ, ਲੜਾਈ ਝਗੜਾ ਜ਼ਰੂਰ ਹੋਇਆ।
ਠੀਕ ਹੈ ਜੀ।
ਵੀਰੇ ਇਦਾਂ ਹੋਈ ਗਿਆ ਵੀ ਅਸੀਂ ਬਾਅਦ ਚ ਆਏ ਹਾਂ।
ਠੀਕ ਹੈ ਸਰ। ਉਹ ਤਾਂ ਲੜਾਈ ਹੋਈ ਹੈ ਇੱਥੇ?
ਹਾਂ, ਹੋਈ ਆ।
ਕਹਿੰਦੇ ਗੋਲੀ ਚੱਲੀ ਹੈ, ਗੋਲੀ ਵਗੈਰਾ ਕੁਝ ਚੱਲੀ ਹੈ ਇੱਥੇ?
ਗੋਲੀ ਗਾਲੀ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਆਏ ਬਾਅਦ।
ਤੁਹਾਡੇ ਚੋਂ ਕਿਸੇ ਨੇ ਕੋਈ ਆਵਾਜ਼ ਖੜਕਾ ਸੁਣਿਆ ਹੋਵੇ ਜਦੋਂ ਤੁਸੀਂ ਇੱਥੇ ਹੈ ਨਹੀਂ ਸੀਗੇ? ਜਿਹੜੇ ਹੈਗੇ ਸੀ ਉਹ ਕਹਿ ਰਹੇ ਨੇ ਕਿ ਇੱਥੇ ਗੋਲੀ ਵੀ ਚੱਲੀ ਸੀ। ਤਾਂ ਪਿੰਡ ਵਾਸੀ ਇੱਧਰ ਦੀ ਇੱਕ ਪੂਰੀ ਤਸਵੀਰ ਦਿਖਾ ਦੇਣਗੇ, ਗਲੀ ਦੇ ਵਿੱਚ ਸਾਰੇ ਲੋਕ ਇਕੱਠੇ ਹੋਏ ਆ, ਮਾਮਲਾ ਪੁਲਿਸ ਤੱਕ ਪਹੁੰਚਿਆ।
ਵਾ ਫਿਰ ਧਿਆਨ ਉਹਨੂੰ ਜਿਹੜਾ ਦਾਖਲ ਕਰਾਉਣ ਵੱਲ ਹੋ ਗਿਆ, ਕਿਉਂਕਿ ਸੱਟਾਂ ਬਹੁਤ ਜ਼ਿਆਦਾ ਲੱਗ ਗਈਆਂ।
ਸੱਟਾਂ ਜ਼ਿਆਦਾ ਲੱਗ ਗਈਆਂ।
ਹਾਂ, ਸੱਟਾਂ ਬਹੁਤ ਜ਼ਿਆਦਾ ਲੱਗ ਗਈਆਂ, ਇਸ ਵੱਲ ਕਿਸੇ ਨੇ ਧਿਆਨ ਨਹੀਂ ਕੀਤਾ।
ਹਾਂਜੀ, ਇੱਕ ਮਿੰਟ ਜੀ, ਕਿਹੜਾ ਅੱਗੇ ਆ ਕੇ ਦੱਸ ਦਿਓ ਜੋ ਬੋਲਣਾ ਚਾਹੁੰਦਾ।
ਉਹ ਵੀਰ ਜੀ, ਤਿੰਨ ਵਜੇ ਦਾ ਟਾਈਮ ਸੀਗਾ,
ਹਾਂਜੀ ਹਾਂਜੀ
ਸਾਰੇ ਲੋਕ ਸੁੱਤੇ ਹੁੰਦੇ ਤਿੰਨ ਵਜੇ, ਤਿੰਨ ਵਜੇ ਸੁੱਤੇ, ਹਾਂ ਗਰਮੀ ਬਹੁਤ ਜ਼ਿਆਦਾ, ਸੁੱਤੇ ਹੁੰਦੇ ਜੋ ਕਿ ਬੰਦੇ ਜੋ ਕਿ ਕਾਰੋਬਾਰ ਤੇ ਆਪਣੇ ਗਏ ਹੁੰਦੇ, ਤਿੰਨ ਵਜੇ ਕੋਈ ਘਰੇ ਨਹੀਂ ਸੀਗਾ।
ਹਾਂਜੀ, ਗਰਮੀ ਬਹੁਤ ਜ਼ਿਆਦਾ ਹੈ ਨਾ।
ਉਸ ਟਾਈਮ ਜਦੋਂ ਮੈਂ ਇੱਥੇ ਬਾਹਰ ਹੀ ਕੰਮ ਮੇਰਾ ਚੱਲ ਰਿਹਾ, ਜੋ ਕਿ ਮੈਂ ਖੁਦ ਆਪ ਦੇਖੇ ਅੱਖੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੈਸਨ ਦਾ ਕੰਮ ਕਰਦਾ, ਮਿਸਤਰੀ ਦਾ।
ਠੀਕ ਹੈ, ਤੁਹਾਡਾ ਅਲੱਗ ਪਿੰਡ ਹੈ ਜੀ?
ਇਹੀ ਪਿੰਡ ਆ ਮੇਰਾ, ਇਹੀ ਪਿੰਡ ਮੇਰਾ।
ਇਹੀ ਪਿੰਡ ਹੈ।
ਜੋ ਕਿ ਮੈਂ ਆਪ ਦੇ ਅੱਖੀ ਖੁਦ ਮੁੰਡੇ ਨਾਲ ਹਲੇ ਗੱਲ ਹੀ ਕਰ ਰਿਹਾ ਸੀਗਾ ਵੀ ਆਪਣੇ ਪਿੰਡ ਕੋਈ ਕਾਂਡ ਹੋਏਗਾ ਪੱਕਾ, ਪੱਚੀ ਛੱਬੀ ਸਤਾਈ ਜਿਹੜੇ ਬੰਦੇ ਮੁੰਡੇ ਸੀਗੇ, ਖੁਦ ਤੁਸੀਂ ਔਰ ਇੱਥੇ ਕੈਮਰੇ ਵਿੱਚ ਰਿਕਾਰਡ ਹੋਏ।
ਉਹਦਾ ਐਕਸਰੇ ਵਗੈਰਾ ਸਾਰਾ ਕੁਝ ਹੋਇਆ, ਉਹਦੇ ਬਿਆਨ ਦਰਜ ਕੀਤੇ ਜਾਣ, ਪਰ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਸਮਝਦੇ ਆ ਕਿ ਉਹ ਜਿਹੜਾ ਆ ਉੱਥੇ ਬੈਠ ਕੇ ਪੁਲਿਸ ਦੇ ਨਾਲ ਉਹਦੀ ਮਿਲੀ ਭੁਗਤ ਆ। ਉੱਥੇ ਬੈਠ ਕੇ ਜਿਹੜਾ ਉਹ ਜੋ ਕੁਝ ਕਰ ਰਿਹਾ ਉਹ ਸਾਰੇ ਲੋਕਾਂ ਦੇ ਸਾਹਮਣੇ ਆ। ਪਿਛਲੇ ਦਿਨ ਵੀ ਉਹਦੀ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਵੀ ਇਹ ਥਾਣੇ ਦੇ ਵਿੱਚ ਬੈਠ ਕੇ ਜਿਹੜਾ ਲੋਕਾਂ ਦੇ ਨਾਲ ਧੱਕਾ ਕਰਾਉਂਦਾ ਆ, ਤੇ ਹੁਣ।
ਪਿੰਡ ਆਦਰਮਾਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਲੜਾਈ ਹੋਈ ਹੈ, ਖੌਫਨਾਕ ਲੜਾਈ। ਉਸ ਲੜਾਈ ਦੇ ਵਿੱਚ ਗੋਲੀ ਵੀ ਚੱਲੀ ਹੈ ਔਰ ਸਭ ਤੋਂ ਵੱਡੀ ਗੱਲ ਇਹ ਜਿਸ ਦੇ ਵੱਲੋਂ ਕੀਤਾ ਗਿਆ, ਜੋ ਆਸ-ਪਾਸ ਦੇ ਲੋਕ ਦੱਸ ਰਹੇ ਨੇ, ਸਰਪੰਚ ਸਾਹਿਬ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਜੋ ਮੁੰਡਾ ਸੀ ਉਹ ਪੰਜਾਬ ਪੁਲਿਸ ਦੇ ਵਿੱਚ ਵਲੰਟੀਅਰ ਵੀ ਲੱਗਿਆ ਹੋਇਆ ਸੀ। ਤਾਂ ਇੱਕ ਦਰਦਨਾਕ ਤਸਵੀਰ ਹੈ, ਇੱਕ ਘਰ ਹੈ, ਇੱਥੇ ਆ ਕੇ ਸਾਰਾ ਹੋਇਆ ਜੋ ਵੀ ਤੁਸੀਂ ਗੱਲਬਾਤ ਅੱਗੇ ਕਰਦਾ ਕਿ ਪੂਰਾ ਮਾਮਲਾ ਹੋਇਆ ਕਿਸ ਤਰ੍ਹਾਂ, ਲੜਾਈ ਸ਼ੁਰੂ ਕਿਸ ਤਰ੍ਹਾਂ ਹੋਈ, ਕੀ ਕਾਰਨ ਸੀ। ਆਦਰਮਾਨ ਦੀਆਂ ਤਸਵੀਰਾਂ ਨੇ, ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਸਾਰੇ ਲੋਕ ਕਹਿ ਰਹੇ ਕਿ ਲੜਾਈ ਹੋਈ ਹੈ, ਕਾਰਨ ਕੀ ਸੀ, ਹੋਈ ਕਿਉਂ ਹੈ, ਕਦੋਂ ਹੋਈ ਔਰ ਕੀ ਗੱਲ ਸੀ ਸਾਰੀ?
ਇਹ ਸਰ ਜਿਹੜੀ ਲੜਾਈ ਹੋਈ ਆ, ਅੱਜ ਤੋਂ ਦੋ ਤਿੰਨ ਚਾਰ ਦਿਨ ਪਹਿਲਾਂ ਹੋਈ ਆ। ਲੜਾਈ ਹੋਈ ਹੈ ਇੱਕ ਬਿਜਲੀ ਦੀ ਤਾਰ ਤੋਂ। ਚਲੋ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਤੇ ਮੈਂ ਦੋਵਾਂ ਧਿਰਾਂ ਨੂੰ ਰਾਤ ਨੂੰ ਦਸ ਗਿਆਰਾਂ ਵਜੇ ਇਹਨਾਂ ਦੋ ਧਿਰਾਂ ਨੂੰ ਬਿਠਾ ਕੇ ਅੰਦਰ ਗਿਆ। ਸਭ ਤੋਂ ਪਹਿਲਾਂ ਇਸ ਪਰਿਵਾਰ ਤੇ ਜਿੱਥੇ ਹਮਲਾ ਹੋਇਆ ਇਹਨਾਂ ਨੂੰ ਬਿਠਾਇਆ। ਉਸ ਤੋਂ ਬਾਅਦ ਸਾਡੇ ਸੁਰਿੰਦਰ ਸਿੰਘ ਜੀ ਪੈਂਟਰ ਆ ਜੀ, ਉਸ ਪਰਿਵਾਰ ਨੂੰ ਬਿਠਾ ਗਿਆ ਵੀ ਚਲੋ ਇਸ ਗੱਲ ਨੂੰ ਛੱਡੋ, ਤਾਰ ਜਿਹੜੀ ਆ ਬਿਜਲੀ ਦੀ ਆਪਾਂ ਸਵੇਰੇ ਲਵਾ ਦਿਆਂਗੇ। ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਗੋਪੀ ਆ, ਉਹਦੇ ਘਰੇ ਵੀ ਮੈਂ ਗਿਆ ਜੀ। ਜਦੋਂ ਮੈਂ ਗੁਰਪ੍ਰੀਤ ਗੋਪੀ ਹੈਗਾ ਤਖਤ ਸਿੰਘ ਦਾ ਮੁੰਡਾ ਜੀ, ਮੁੰਡਾ ਉੱਥੇ ਵਲੰਟੀਅਰ ਲੱਗਾ ਹੋਇਆ ਮਹਿਤਪੁਰ ਥਾਣੇ 'ਚ, ਥਾਣੇ, ਹਾਂਜੀ ਮਹਿਤਪੁਰ ਥਾਣੇ 'ਚ।
ਇਹ ਗੁਰਪ੍ਰੀਤ ਗੋਪੀ ਕੌਣ ਸੀਗਾ? ਮਹਿਤਪੁਰ ਥਾਣੇ 'ਚ ਕੰਮ ਕਰਦਾ? ਕਿੰਨਾ ਟਾਈਮ ਹੋ ਗਿਆ ਉੱਥੇ ਕਰਦੇ ਨੂੰ?
ਇਹ ਹੁਣ ਤਾਂ ਉੱਦਾਂ ਹੀ ਆ ਜੀ। ਵੈਸੇ ਪਹਿਲਾਂ ਜਦੋਂ ਕਰੋਨਾ ਦੇ ਟਾਈਮ 'ਚ ਗੁਰਪ੍ਰੀਤ ਗੋਪੀ ਜਿਹੜਾ ਹੈ ਵਲੰਟੀਅਰ ਸੀ, ਹੁਣ ਨਹੀਂ ਹੈਗਾ। ਚਲੋ ਉਹਦਾ ਉਹਦੀ ਜਾਣਕਾਰੀ ਆ, ਜਾ ਕੇ ਬਹਿੰਦਾ ਤਾਂ ਉਹ ਸਾਨੂੰ ਨਹੀਂ ਪਤਾ ਹੈਗਾ ਜੀ ਨਾ। ਜਿਹੜਾ ਲੜਾਈ ਦਾ ਮੈਟਰ ਆ ਜੀ, ਲੜਾਈ ਦਾ ਮੈਟਰ ਇਹ ਆ ਵੀ ਜਦੋਂ ਰਾਤ ਨੂੰ ਕਿ ਉੱਥੋਂ ਤਾਰ ਤੋਂ ਹੋਈ ਆ, ਇਹਨਾਂ ਨੂੰ ਮੈਂ ਦੋ ਤਰ੍ਹਾਂ ਨੂੰ ਬਿਠਾ ਕੇ ਚਲੇ ਗਿਆ ਵਾਂ। ਉਸ ਤੋਂ ਬਾਅਦ ਮੈਨੂੰ ਦੂਸਰੇ ਦਿਨ ਕੰਮ ਸੀ, ਮੈਂ ਜਲੰਧਰ ਗਿਆ ਸੀ, ਪੈਂਟਰ ਸਾਹਿਬ ਵੀ ਜਲੰਧਰ ਸੀ, ਸਾਡੀ ਫੋਨ ਤੇ ਸੰਪਰਕ ਹੋਇਆ। ਜਦੋਂ ਮੈਨੂੰ ਸਭ ਤੋਂ ਪਹਿਲਾਂ ਲੋਹਗੜ੍ਹ ਵਾਲੇ ਸਰਪੰਚ ਸਾਹਿਬ ਨੇ ਫੋਨ ਕੀਤਾ ਵੀ ਆਦਰਾ ਮਾਨ ਭਾਈ ਲੜਾਈ ਹੋਈ ਆ ਜੀ। ਦੁਪਹਿਰ ਦਾ ਸਮਾਂ ਸੀ ਜਦੋਂ ਕਿ ਐਂ ਟਿਕਿਆ ਟਿਕਾਇਆ ਦੋ ਢਾਈ ਤਿੰਨ ਵਜੇ ਦੀ ਇੱਥੇ ਗੱਲ ਆ। ਮੈਂ ਕਿਹਾ ਜੀ ਮੈਂ ਸਰਪੰਚ ਸਾਹਿਬ ਬਾਹਰ ਆ ਵੀ ਜਲੰਧਰ ਗਿਆ ਹੋਇਆ। ਉਸ ਤੋਂ ਬਾਅਦ ਮੈਨੂੰ ਇਹਨਾਂ ਦਾ ਪੈਂਟਰ ਸਾਹਿਬ ਉਹਨਾਂ ਦਾ ਫੋਨ ਗਿਆ, ਕਹਿੰਦੇ ਸਰਪੰਚ ਸਾਹਿਬ ਕਿੱਥੇ ਆ? ਮੈਂ ਕਿਹਾ ਜੀ ਮੈਂ ਜਲੰਧਰ ਆ। ਕਹਿੰਦੇ ਭਾਜੀ ਮੈਂ ਵੀ ਜਲੰਧਰ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਨੂੰ ਟਾਈਮ ਲੱਗਦਾ, ਜੋ ਵੀ ਆ ਮੈਨੂੰ ਪਤਾ ਲੱਗ ਗਿਆ ਪਿੰਡ ਦਾ। ਤੇ ਜਿਹੜਾ ਹੋਇਆ ਕੰਮ ਨਿੰਦਿਆ ਯੋਗ ਆ ਜੀ, ਮਾੜਾ ਹੋਇਆ। ਇਹ ਗਰੀਬ ਪਰਿਵਾਰ ਸੀ, ਜੇ ਉਹਨੇ ਕੋਈ ਲੜਨਾ ਵੀ ਸੀ ਤਾਂ ਉਹ ਆਪਸ ਵਿੱਚ ਪੇ ਪੁੱਤ ਬੈਠ ਕੇ ਇੱਥੇ ਲੜ ਵੀ ਸਕਦੇ ਸੀ ਜਾਂ ਕੋਈ ਗੱਲ ਕਰ ਸਕਦੇ ਸੀ। ਇਹਨਾਂ ਨੇ ਜਿਹੜਾ ਕੰਮ ਕੀਤਾ ਨਜਾਇਜ਼ ਹੋਇਆ ਜੀ, ਇਹ ਇਸ ਨਿੰਦਾ ਯੋਗ ਆ ਜੀ। ਧੰਨਵਾਦ ਜੀ।
ਇਹ ਇਸ ਦੇ ਪ੍ਰਤੀ ਕੋਈ ਥਾਣੇ ਐਫ I R ਦਰਜ ਵੀ ਕਰਵਾਈ ਹੋਵੇ ਕੁਛ ਹੋਰ?
ਥਾਣੇ ਦੇਖੋ ਜੀ, ਮੁੰਡਾ ਸੀ ਜਦੋਂ ਰਾਤ ਨੂੰ ਹਸਪਤਾਲ, ਇਹ ਸੰਦੀਪ ਆ ਜੀ ਮੁੰਡਾ ਆਪਣਾ, ਉਹ ਲੈ ਕੇ ਗਿਆ ਵਾ ਨਾਲ ਇੱਕ ਕਸ਼- ਇਹ ਕਿਹੜਾ ਮੁੰਡਾ ਸੀ ਜੀ ਨਾਲ? ਕਸ਼ਮੀਰ ਦਾ ਮੁੰਡਾ ਨਾਲ ਸੀ ਜੋਧਾ ਜੀ, ਅਮਰਤ ਅਮਰਤ ਸੌਰੀ ਅਮਰਤ ਜੀ, ਉਹ ਦਾਖਲ ਕਰਾ ਕੇ ਆਏ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ, ਮੈਂ ਤੇ ਮੇਰਾ ਇੱਕ ਮੈਂਬਰ ਪੰਚਾਇਤ ਦੋ ਗਏ ਆ ਨਾਲ ਜੀ ਤੇ ਉਹਨਾਂ ਦਾ ਬੇਟਾ ਗਿਆ। ਮੈਂ ਆਪ ਖੁਦ ਜਾ ਕੇ ਹਸਪਤਾਲ ਦਾ ਰਮਾਨਾ ਕੀਤਾ ਤੇ ਉੱਥੇ ਬੇਟੇ ਦੀ ਦੇਖੀ ਹਾਲਾਤ ਜ਼ਿਆਦਾ ਮਾੜੀ ਆ, ਵੱਡਾ ਟੁੱਕਿਆ ਬਹੁਤ ਜ਼ਿਆਦਾ ਵਾ ਜੀ। ਉਸ ਤੋਂ ਬਾਅਦ ਫਿਰ ਦੂਸਰੇ ਦਿਨ ਵੀ ਅਸੀਂ ਸਵੇਰੇ ਗਏ ਆ ਜੀ, ਐਕਸਰੇ ਵੀ ਕਰਾ ਕੇ ਆਏ ਆ। ਇਹ ਪਰਿਵਾਰ ਵੀ ਉੱਥੇ ਜਾ ਕੇ ਪਿਆ। ਸਭ ਤੋਂ ਇਸ ਪਰਿਵਾਰ ਨੂੰ ਪਹਿਲਾਂ ਅਸੀਂ ਮਿਲੇ ਆ, ਗੁਰਪ੍ਰੀਤ ਗੋਪੀ ਦੇ ਪਰਿਵਾਰ ਨੂੰ, ਮਾਤਾ ਜੀ ਇਹਨਾਂ ਦੇ ਪੈਸੇ ਉੱਥੇ, ਜਦ ਕਿ ਹਸਪਤਾਲ ਦੇ ਡਾਕਟਰਾਂ ਨੇ ਇਹਨਾਂ ਨੂੰ ਸਵੇਰੇ ਨੂੰ ਕਹਿਤਾ ਵੀ ਭਾਈ ਤੁਸੀਂ ਘਰੇ ਜਾਓ, ਤੇ ਇਹ ਸਾਨੂੰ ਪੁੱਛਣ ਲੱਗ ਗਏ ਵੀ ਹਾਂਜੀ ਸਰਪੰਚ ਸਾਹਿਬ ਅਸੀਂ ਘਰੇ ਜਾਈਏ। ਮੈਂ ਕਿਹਾ ਸਾਡੇ ਕੋਲ ਪੰਚਾਇਤ ਕੋਲ ਕੀ ਤਾਕਤ ਆ ਵੀ ਤੁਹਾਨੂੰ ਬੈੱਡ ਤੋਂ ਉੱਠ ਕੇ ਠਾਲ ਕੇ ਭੇਜ ਦਈਏ, ਠੀਕ ਹੈ। ਪਰ ਜੇ ਇਸ ਮੁੰਡੇ ਦੇ ਨਾਲ ਧੱਕਾ ਹੋਇਆ, ਅੱਜ ਪੂਰਾ ਨਗਰ ਖੜਾ ਵਾ ਜੀ ਤੇ ਪੰਚਾਇਤ ਵੀ ਖੜੀ ਆ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਇੰਨਾ ਹੀ ਕੁਝ ਕਹਿੰਦਾ ਹੋਇਆ ਅੱਜ ਕਿਵੇਂ ਦਾ ਜ਼ਿਆਦਾ
ਅ, ਦੇਖੋ ਜੀ, ਸੱਟਾਂ ਲੱਗੀਆਂ, ਮੁੰਡਾ ਅ, ਕਿੱਥੇ ਐਡਮਿਟ ਦਾਖਲ ਕਿੱਥੇ ਹੈ ਇਸ ਟਾਈਮ, ਹਾਲਾਤ ਕਿਸ ਤਰ੍ਹਾਂ ਦੇ ਉਸਦੇ?
ਨਕੋ ਹਾਲਾਤ ਦੇਖੋ ਜੀ ਮੁੰਡੇ ਦੇ, ਜਿਹੜੀਆਂ ਅਸੀਂ ਵੀਡੀਓ ਵੀ ਬਣਾਈ ਆ, ਉਹਦੇ ਸਿਰ ਦੇ ਵਿੱਚ ਜਿਆਦੀ ਆ। ਇਹਦਾ ਜਿਹੜਾ ਫਰ ਜਿਹੜਾ ਪਹਿਲਾਂ ਅਸੀਂ ਸਰਕਾਰੀ ਹਸਪਤਾਲ ਤੋਂ ਕਰਾਇਆ ਵਾ ਐਕਸਰਾ, ਉਹਦੇ ਵਿੱਚ ਰਿਪੋਰਟ ਆਈ ਆ ਜੀ ਕਿ ਮੁੰਡੇ ਦੇ ਜਿਹੜੀ ਸਿਰ ਦੇ ਵਿੱਚ ਸੱਟ ਆ, ਉੱਪਰ ਮਾਸ ਦੇ ਵਿੱਚ ਹੀ ਆ, ਤੇ ਜਿਹੜਾ ਐਕਸਰਾ ਉਹਨਾਂ ਨੇ ਕੀਤਾ, ਉਹਨਾਂ ਦੱਸਿਆ ਵੀ ਨਹੀਂ ਨਾਰਮਲ ਸੱਟਾਂ।
ਅ, ਲੜ- ਲੜਾਈ ਸਰ ਹੋਈ ਹੈ, ਦੂਜੀ ਧਿਰ ਲੜਾਈ ਕਰਨ ਆਈ ਹੈ, ਤਾਂ ਉਹਨਾਂ ਦੇ ਵੀ ਕੋਈ ਸੱਟ ਫੇਟ ਜਾਂ ਕੁਝ ਲੱਗਿਆ?
ਅਸ ਨਹੀਂ ਜੀ, ਉਹ ਤਾਂ ਪਿੰਡ ਵਾਲੇ ਮੌਕੇ ਤੇ ਗਵਾਹ ਵਾ ਜੀ, ਮੈਨੂੰ ਇਹਦੇ ਬਾਰੇ ਨਹੀਂ ਸੀ ਪਤਾ ਵੀ ਉਹਨਾਂ ਦੇ ਸੱਟ ਲੱਗੀ ਆ, ਪਰ ਉਹ ਨਾਰਮਲ ਆ, ਐਡੀ ਕੋਈ ਗੱਲ ਨਹੀਂ ਹੈਗੀ। ਜਿਹਦੇ ਸੱਟ ਲੱਗੀ, ਜਿਸ ਬੀਬੀ ਨੇ ਉੱਪਰ ਪੈ ਕੇ ਮੰਗੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਬੀਬੀ ਵੀ ਸਾਡੇ ਵਿੱਚ ਇਸ ਟਾਈਮ ਮੌਜੂਦ ਆ, ਉਹਦੇ ਵੀ ਉਹਨਾਂ।
ਅ, ਉਹ ਬੀਬੀ ਕਿਹੜੇ ਸੀਗੇ ਜੀ? ਤਾਂ ਇੱਧਰ ਇਹ ਭੈਣ ਅ, ਭੈਣ ਜੀ, ਲੜਾਈ ਹੋਈ ਹੈ, ਕਿਸ ਤਰ੍ਹਾਂ ਤੁਸੀਂ ਮੌਕੇ ਤੇ ਮੌਜੂਦ ਸੀ? ਲੜਾਈ ਇਹ ਘਰ ਤੁਹਾਡਾ ਹੀ ਹੈ?
ਹਾਂਜੀ, ਮੌਕੇ ਤੇ ਮੌਜੂਦ ਸੀ।
ਇਹ ਘਰ ਤੁਹਾਡਾ ਹੀ ਹੈ ਕਿ ਤੁਸੀਂ ਪ- ਕਿਸ ਤਰ੍ਹਾਂ ਲੜਾਈ ਹੋਈ, ਕੀ ਹੋਇਆ ਸੀ ਉਸ ਦਿਨ?
ਸਾਡਾ ਘਰ ਉੱਧਰ ਆ। ਇਸ ਤਰ੍ਹਾਂ ਸੀਗੀ, ਇਹਦੇ ਘਰ ਵਾਲੀ ਰੌਲਾ ਪਾਉਂਦੀ ਸੀਗੀ ਜਦੋਂ ਉਹ ਇੱਥੇ ਬੰਦੇ ਕੱਢ ਕੇ ਲਗਾਏ ਆ ਹੈਂ, ਤੇ ਮੈਂ ਉਧਰੋਂ ਦੌੜੀ ਆਈ ਵੀ ਕਾਹਦੀ ਲੜਾਈ ਹੋ ਗਈ ਆ। ਜਦੋਂ ਮੈਂ ਦੌੜੀ ਆਈ ਤੇ ਮੇਰੇ ਆਉਂਦਿਆਂ ਨੂੰ ਉਹਨਾਂ ਨੇ ਢਾਇਆ ਹੋਇਆ ਸੀ ਤੇ ਟੱਕ ਲਾਉਣ ਡਏ ਹੋਏ ਸੀਗੇ।
ਹੱਥਾਂ ਦੇ ਵਿੱਚ ਕੀ ਸੀ?
ਹੈਂ, ਦਾਤਰ ਸੀਗੇ ਤੇ ਜਿਹੜੇ ਗੰਨਾ ਵੱਢਣ ਵਾਲੇ ਹੁੰਦੇ ਉਹ ਸੀਗੇ ਤੇ ਕਿਰਪਾਨਾਂ ਸੀਗੀਆਂ ਤੇ ਪਿਸਤੌਲ ਸੀਗਾ।
ਦੇਖੋ ਉਦੋਂ ਕੋਈ ਲੜਾਈ ਹੁੰਦੀ ਹੈ। ਕਿੰਨੀ ਕੁ ਗਿਣਤੀ ਮੁੰਡਿਆਂ ਦੀ ਗਿਣਤੀ ਕਿੰਨੀ ਕੁ ਸੀਗੀ?
ਮੁੰਡੇ ਸੀਗੇ ਤੀਹ ਪੈਂਤੀ।
ਤੁਸੀਂ ਅ, ਪਿਸਤੌਲ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਦੇਖਿਆ ਜੀ ਕੋਈ ਫਾਇਰ ਵੀ ਹੋਇਆ?
ਹਾਂਜੀ ਹਾਂਜੀ, ਦੇਖਿਆ। ਮੁੰਡੇ ਨੇ ਹੱਥ 'ਚ ਵੀ ਉਹ ਖੋਹ ਲਿਆ ਸੀਗਾ ਤਾਂ ਆਹ ਚੂੜੇ ਉਹਦੇ ਪਿੱਛੋਂ ਵੱਢ ਦਿੱਤੇ, ਫੇਰ ਉਹਨੇ ਛੱਡ ਤੇ ਹੱਥ।
ਇਹ ਕਿੰਨਾ ਕੁ ਟਾਈਮ ਇਸ ਤਰ੍ਹਾਂ ਸਾਰਾ ਚੱਲਿਆ ਜੀ?
ਇਹ ਅੱਧਾ ਘੰਟਾ ਚੱਲਿਆ ਹੋਣਾ ਘੱਟੋ ਘੱਟ।
ਕਿੰਨੇ ਕੁ ਲੋਕ ਆਸ-ਪਾਸ ਦੇ ਇਕੱਠੇ ਹੋਏ ਸੀ?
ਆਸ-ਪਾਸ ਦੇ ਉਦੋਂ ਕੋਈ ਨਹੀਂ ਸੀਗਾ, ਜਦੋਂ ਮੈਂ ਤੇ ਉਹਦੇ ਘਰ ਵਾਲੀ ਤੋਂ ਉਹ ਸੀਗੇ ਬਸ ਤਿੰਨੇ।
ਤੁਸੀਂ ਜਾਣੀ ਕਿ ਉੱਪਰ ਡਿੱਗ ਕੇ ਮੁੰਡੇ ਨੂੰ ਬਚਾਇਆ ਹੈ।
ਹਾਂਜੀ, ਮੈਂ ਇੱਦਾਂ ਕਵਾਂ ਹਟ ਜੋ, ਹਟ ਜੋ, ਹਟ ਜੋ, ਉਹਨਾਂ ਨੇ ਲੇਕਿਨ ਨਹੀਂ ਹਟੇ ਕਹਿਣ ਤੋਂ, ਫਿਰ ਮੈਂ ਉੱਤੇ ਉਹਦੇ ਲੰਮੀ ਪੈ ਗਈ।
ਤਾਂ ਇੱਧਰ ਹੋਰ ਤਸਵੀਰ ਦਿਖਾ ਦਿੰਦੇ ਅ, ਸਰ ਤੁਸੀਂ ਮੌਕੇ ਤੇ ਮੁ- ਲੜਾਈ ਦਾ ਪਤਾ ਲੱਗਿਆ, ਕੀ ਸਮਝਦੇ ਹੋ ਲੜਾਈ ਕਿਸ ਤਰ੍ਹਾਂ ਹੋ ਗਈ, ਕਿਉਂਕਿ ਤੁਸੀਂ ਵੀ ਪਿੰਡ ਦੇ ਵਸਨੀਕ ਹੋ?
ਆ ਦੇਖੋ ਹਰਦੀਪ ਜੀ, ਇਹ ਮਾਮਲਾ ਜਿਹੜਾ ਆ ਲਗਭਗ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਦਾ, ਔਰ ਜੋ ਪਿੰਡ ਦੇ ਵਿੱਚ ਅਸੀਂ ਆਪਣੇ ਤੌਰ ਤੇ ਤਫਤੀਸ਼ ਕੀਤੀ ਆ, ਉਹਦੇ ਵਿੱਚ ਇਹ ਸਾਹਮਣੇ ਆਇਆ ਵੀ ਜਿਹੜਾ ਗੁਰਪ੍ਰੀਤ ਗੋਪੀ ਜਿਹੜਾ ਕਰੋਨਾ ਸਮੇਂ ਜਿਹੜਾ ਉੱਥੇ ਵਲੰਟੀਅਰ ਰਿਹਾ ਥਾਣੇ, ਉਹਦੀ ਪੁਲਿਸ ਦੇ ਵਿੱਚ ਪੂਰੀ ਉਹ ਹੈਗੀ ਆ, ਜਿਹਦਾ ਕਰਕੇ ਅੱਜ ਤੱਕ ਇਸ ਗਰੀਬ ਬੰਦੇ ਨੂੰ, ਬੱਚੇ ਨੂੰ ਇਨਸਾਫ ਨਹੀਂ ਮਿਲ ਸਕਿਆ, ਜਿਹਦੇ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਉਹਦੀ ਮਾਤਾ ਗੁਜ਼ਰ ਗਈ। ਆਹ ਲੜਾਈ ਤੋਂ ਦੋ ਤਿੰਨ ਦਿਨ ਪਹਿਲਾਂ ਉਹਦੇ ਡੈਡੀ ਦਾ ਜਿਹੜਾ ਭੋਗ ਸੀ ਉਹ ਗੁਜ਼ਰ ਗਿਆ। ਅੱਜ ਉਹ ਜਿਹੜਾ ਆ ਪੀੜਤ ਵਿਚਾਰਾ ਜਿਹਦੇ ਬਹੁਤ ਡੂੰਘੀਆਂ ਸੱਟਾਂ ਵੱਜੀਆਂ, ਇੱਥੋਂ ਤੱਕ ਕਿ ਪਿੰਡ ਦੇ ਲੋਕ ਸਾਰੇ ਦੱਸਦੇ ਆ, ਆਂਢ ਗੁਆਂਢ ਦੱਸ ਰਿਹਾ ਵੀ ਫਾਇਰਿੰਗ ਵੀ ਕੀਤੀ ਉਹਨਾਂ ਬੰਦਿਆਂ ਨੇ, ਔਰ ਅਸੀਂ ਆਪਣੇ ਤੌਰ 'ਤੇ ਵੀ ਤਫਤੀਸ਼ ਕੀਤੀ, ਇਹ ਗੱਲ ਸੱਚੀ ਆ ਔਰ ਇਹ ਫਾਇਰਿੰਗ ਕਰਕੇ ਗਏ ਆ। ਉਹ ਤੀਹ ਪੈਂਤੀ ਬੰਦੇ ਦੱਸਦੇ ਸੀ, ਜਿਨ੍ਹਾਂ ਕੋਲ ਦਾਤਰ ਕਿਰਪਾਨਾਂ ਸੀ, ਹੋਰ ਵੀ ਹਥਿਆਰ ਸੀ। ਔਰ ਜਿਹੜਾ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ, ਉਸ ਨੂੰ ਬੱਚੇ ਨੂੰ ਛੁਡਾਇਆ, ਪਰ ਉਹ ਛੁਡਾਉਣ ਤੋਂ ਪਹਿਲਾਂ ਉਹਨੇ ਬਹੁਤ ਗੰਭੀਰ ਸੱਟਾਂ ਜਿਹੜੀਆਂ ਲੱਗ ਚੁੱਕੀਆਂ ਸੀ। ਪਰ ਸ਼ਰਮਨਾਕ ਗੱਲ ਇਹ ਆ ਵੀ ਜਿਹੜੀ ਪੁਲਿਸ ਜਿਹੜੀ ਕਹਿੰਦੀ ਅਸੀਂ ਨਿਆਂ ਦੇਣ ਵਾਸਤੇ ਬੈਠੇ ਆ, ਪੰਜਾਬ ਸਰਕਾਰ ਹਦਾਇਤਾਂ ਕਰ ਰਹੀ ਆ ਕਿ ਅਸੀਂ ਲੋਕਾਂ ਨੂੰ ਇਨਸਾਫ ਦੇਣਾ, ਉਹ ਆ ਇਨਸਾਫ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸਾਰਾ ਪਿੰਡ ਲਗਭਗ ਇਸ ਮੁਹੱਲਾ ਜਿਹੜਾ ਇਕੱਠਾ ਹੋਇਆ ਆ, ਉਹ ਇਨਸਾਫ ਸਾਹਮਣੇ ਆ ਕਿ ਪੰਜ ਦਿਨ ਬੀਤ ਗਏ ਆ, ਉਹ ਬੱਚਾ ਵਿਚਾਰਾ ਜਿਹੜਾ ਉੱਥੇ ਸੱਟਾਂ ਨਾਲ ਜਿਹੜਾ ਉਹ ਜੂਝਦਾ ਉੱਥੇ ਹਸਪੀਟਲ ਦੇ ਵਿੱਚ ਪਿਆ ਆ ਔਰ ਉਹਨੂੰ ਜਿਹੜਾ ਇਨਸਾਫ ਨਹੀਂ ਮਿਲਿਆ ਅੱਜ ਤੱਕ, ਉਹਦੇ ਬਿਆਨ ਦਰਜ ਕਰਨ ਲਈ ਪਹੁੰਚਿਆ। ਇੱਥੋਂ ਤੱਕ ਕਿ ਮੈਂ ਉੱਚ ਅਧਿਕਾਰੀਆਂ ਦੇ ਵੀ ਧਿਆਨ ਵਿੱਚ ਲਿਆਂਦਾ ਔਰ ਮਹਿਤਪੁਰ ਐਸ ਐਚ ਓ ਨੂੰ ਵੀ ਦੋ ਵਾਰੀ ਫੋਨ ਕੀਤਾ ਕਿ ਉਹ ਉਹਦੇ ਬਿਆਨ ਲਏ ਜਾਣ, ਦਰਜ ਕੀਤੇ ਜਾਣ ਬੱਚੇ ਦੇ, ਉਹਦੇ ਉਹਦਾ ਐਕਸਰੇ ਵਗੈਰਾ ਸਾਰਾ ਕੁਝ ਹੋਇਆ, ਉਹਦੇ ਬਿਆਨ ਦਰਜ ਕੀਤੇ ਜਾਣ, ਪਰ ਪੁਲਿਸ ਦੇ ਕੰਨ 'ਤੇ ਜੂੰ ਨਹੀਂ ਸਰਕੀ। ਅਸੀਂ ਸਮਝਦੇ ਹਾਂ ਕਿ ਉਹ ਜਿਹੜਾ ਆ ਉੱਥੇ ਬੈਠ ਕੇ ਪੁਲਿਸ ਦੇ ਨਾਲ ਉਹਦੀ ਮਿਲੀ ਭੁਗਤ ਆ, ਉਹ ਉੱਥੇ ਬੈਠ ਕੇ ਜਿਹੜਾ ਉਹ ਜੋ ਕੁਛ ਕਰ ਰਿਹਾ ਉਹ ਸਾਰੇ ਲੋਕਾਂ ਦੇ ਸਾਹਮਣੇ ਆ। ਪਿਛਲੇ ਦਿਨ ਵੀ ਉਹਦੀ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਵੀ ਥਾਣੇ ਦੇ ਵਿੱਚ ਬੈਠ ਕੇ ਜਿਹੜਾ ਲੋਕਾਂ ਦੇ ਨਾਲ ਧੱਕਾ ਕਰਾਉਂਦਾ ਆ, ਅਤੇ ਹੁਣ ਵੀ ਉਹਦੇ ਘਰੋਂ ਜਿਹੜਾ ਉਸ ਦਿਨ ਜਦੋਂ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਤਾਂ ਪੁਲਿਸ ਨੇ ਆਣ ਕੇ ਉਹਦੇ ਘਰ ਜਿਹੜਾ ਦੇਖਿਆ ਤਾਂ ਉਹਦੇ ਘਰੋਂ ਦੋ ਮੋਟਰਸਾਈਕਲ ਵੀ ਬਰਾਮਦ ਹੋਏ। ਉਹ ਵੀ ਮੋਟਰਸਾਈਕਲਾਂ ਦੀ ਤਫਤੀਸ਼ ਕਰਨੀ ਚਾਹੀਦੀ ਕਿ ਉਹਦੇ ਜਿਹੜੇ ਦੋ ਮੋਟਰਸਾਈਕਲ ਬਿਨਾਂ ਨੰਬਰੀ ਉਹ ਕਿੱਥੋਂ ਆਏ ਹੈਗੇ ਆ।
ਅ, ਕੋਈ ਰਿਕਾਰਡ ਹੈਗਾ ਜੀ ਕੋਈ ਪਿਛਲਾ ਦੋਨਾਂ ਤਰ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੋਵੇ ਜਾਂ ਕੋਈ ਪਰਚਾ ਦਰਜ ਹੋਵੇ?
ਔਰ ਦੇਖੋ, ਇਹ ਜਿਹੜਾ ਮੁੰਡਾ ਮੰਗਾ ਵਾ, ਇਹਦਾ ਕੋਈ ਇੱਦਾਂ ਦਾ ਰਿਕਾਰਡ ਨਹੀਂ। ਇਹ ਤਾਂ ਵਿਚਾਰਾ ਕੰਮ ਤੇ ਕੰਮ ਤੋਂ ਘਰ ਆ, ਇਸ ਤੋਂ ਵੱਧ ਉਹ ਹੋਰ ਕਿਤੇ ਨਹੀਂ ਜਾਂਦਾ, ਨਾ ਕਿਸੇ ਨਾਲ ਵੱਧ ਘੱਟ ਕੋਈ ਕਰਦਾ ਹੈਗਾ। ਆ ਪਹਿਲੀ ਲੜਾਈ ਆ ਜਿਹੜੀ ਦੇਖਣ ਲਈ ਆ, ਇਸੇ ਕਰਕੇ ਸਾਰੇ ਪਿੰਡ ਨੇ ਦੁੱਖ ਮਨਾਇਆ ਹੈਗਾ ਆ ਵੀ ਉਸ ਬੰਦੇ ਨੂੰ ਜਿਹੜਾ ਜਿਹੜਾ ਬੈਠ ਕੇ ਗੱਲ ਹੋ ਸਕਦੀ ਸੀ ਪੰਚਾਇਤ ਦੇ ਵਿੱਚ, ਜਿਹੜਾ ਉਹਨੂੰ ਬੇਰਹਿਮੀ ਨਾਲ ਉਹਨੂੰ ਵੱਢਿਆ ਗਿਆ, ਉਹਨੂੰ ਕੁੱਟਿਆ ਗਿਆ, ਇਹ ਬਹੁਤ ਮੰਦਭਾਗੀ ਗੱਲ ਆ। ਔਰ ਉਸ ਤੋਂ ਜ਼ਿਆਦਾ ਜਿਹੜੀ ਪੁਲਿਸ ਵਾਸਤੇ ਆ ਵੀ ਜਿਹੜੇ ਹਾਲੇ ਤੱਕ ਉਸਦੇ ਬਿਆਨ ਨਹੀਂ ਲਏ। ਔਰ ਦੂਸਰੇ ਪਾਸੇ ਜਿਹੜੀ ਉਹ ਇੱਕ ਸ਼ਾਤਰ ਜਨਾਨੀ ਜਿਹੜੀ ਉਹਦੀ ਮਾਂ ਆ ਲੜਕੇ ਦੀ, ਜਿਹੜਾ ਬਿਨਾਂ ਮਤਲਬ ਤੋਂ ਜਿਹੜੀ ਕੋਈ ਲੜਾਈ ਨਹੀਂ ਹੋਈ ਪਿੰਡ ਦੇ ਵਿੱਚ, ਉਹ ਜਾ ਕੇ ਹਸਪਤਾਲ ਦਾਖਲ ਹੋ ਗਈ ਔਰ ਉਹਨੂੰ ਡਾਕਟਰਾਂ ਨੇ ਕਾਰਵਾਈ ਕਰਨ ਦੀ ਬਜਾਏ ਉਹਦੇ ਉੱਤੇ ਵੀ ਆਪ ਜਾ ਕੇ ਝੂਠੀ ਸੱਟ ਮਾਰ ਕੇ ਦਾਖਲ ਹੋਈ ਆ, ਉਹਨੇ ਕਾਰਵਾਈ ਕਰਨ ਦੀ ਬਜਾਏ ਉਹਨੂੰ ਇਹ ਕਹਿਤਾ ਵੀ ਤੂੰ ਘਰ ਚੱਲ ਜਾ, ਜਦ ਕਿ ਉਹਦੇ ਉੱਤੇ ਜਿਹੜਾ ਇੱਦਾਂ ਦੇ ਲੋਕਾਂ ਨੂੰ ਸ਼ਹਿ ਮਿਲਦੀ ਆ ਜਿਹੜੇ ਆਪ ਲੋਕਾਂ ਦੇ ਸੱਟਾਂ ਮਾਰ ਕੇ ਮੁੜ ਕੇ ਆਪ ਜਾ ਕੇ ਦਾਖਲ ਹੁੰਦੇ, ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ ਡਾਕਟਰਾਂ ਨੂੰ।
ਤਾਂ ਆਦਰਾਮਾਨ ਦੀ ਤਸਵੀਰ ਨੇ ਇੱਧਰ ਸਾਰਾ ਇੱਕ ਵਾਰ ਨਗਰ ਅ, ਦਿਖਾ ਦੇਣਾ ਕਿ ਬਹੁਤ ਸਾਰੇ ਭੈਣਾਂ ਬੀਬੀਆਂ ਇੱਥੇ ਇਕੱਠੀਆਂ ਹੋਈਆਂ ਨੇ ਉਸ ਜਿਸ ਮੁੰਡੇ ਦੇ ਸੱਟ ਲੱਗੀ ਹੱਕ ਦੇ ਵਿੱਚ। ਤਾਂ ਹੋਰ ਵੀ ਸਾਰਿਆਂ ਨਾਲ ਆਪਾਂ ਗੱਲ ਕਰ ਰਹੇ ਹਾਂ। ਅ, ਮਾਤਾ ਜੀ, ਅ, ਜਿਸ ਮੁੰਡੇ ਦੇ ਸੱਟ ਲੱਗੀ ਹੈ ਉਸ ਤੋਂ ਪਹਿਲਾਂ ਕੋਈ ਅ, ਸੁਭਾਅ ਕਿੱਦਾਂ ਦਾ ਸੀ, ਕੀ ਲੜਾਈ ਤੁਸੀਂ ਪਤਾ ਹੈ?
ਨਹੀਂ, ਵਧੀਆ ਸੀ, ਵਧੀਆ ਵਧੀਆ ਹੀ ਸੀ, ਕਿਸੇ ਨਾਲ ਅੱਧੀ ਨਾ ਸਾਰੀ ਨਾ।
ਸੱਟ ਦਾ ਪਤਾ ਕਿੰਨੀ ਕੁ ਸੱਟ ਲੱਗੀ ਇਹਦੇ?
ਅਸੀਂ ਹੈ ਨਹੀਂ ਸੀ ਮੌਕੇ ਤੇ, ਮੌਕੇ ਤੇ ਆਹ ਵਹੁਟੀ ਆ।
ਕੋਈ ਹੋਰ ਅ, ਪ- ਪੁਰਾਣਾ ਕਈ ਵਾਰ ਹੁੰਦਾ ਕਿ ਕੋਈ ਪਰਚਾ ਦਰਜ ਹੋਵੇ ਜਾਂ ਮੁੰਡੇ ਨਾਲ ਕੋਈ ਹੋਰ ਰਿਕਾਰਡ ਮਾੜਾ ਹੋਵੇ, ਆਮ ਲੋਕਾਂ ਨਾਲ ਵਰਤਾਓ ਮਾੜਾ ਹੋਵੇ?
ਨਹੀਂ ਨਹੀਂ, ਕਿਸੇ ਨਾਲ ਨਹੀਂ ਮਾੜਾ, ਵਧੀਆ ਵਾ ਮੁੰਡਾ।
ਇੱਕ ਜੀ ਹੋਰ ਗੱਲ ਆ, ਤੁਸੀਂ ਸਾਰੇ ਕਹਿ ਰਹੇ ਕਿ ਗੋਲੀ ਚੱਲੀ ਆ, ਕਿਹਨੇ ਕਿਹਨੇ ਦੇਖਿਆ ਜੀ ਗੋਲੀ ਚੱਲੀ ਆ ਜੀ? ਤੁਸੀਂ ਦੇਖਿਆ ਜੀ ਗੋਲੀ?
ਅਸੀਂ ਦੇਖਿਆ, ਹਾਂਜੀ ਬਿਲਕੁਲ, ਅਸੀਂ ਲਾਈਵ ਦੇਖਿਆ। ਸਾਡੇ ਬ- ਇੱਕ ਗੋਲੀ ਇੱਥੇ ਚੱਲੀ ਜਦੋਂ ਮੁੰਡੇ ਨੇ ਉੱਪਰ ਨੂੰ ਚੱਕਿਆ ਪਿਸਟਲ, ਦੂਸਰੀ ਗੋਲੀ ਉਹਨੇ ਜਦੋਂ ਉੱਥੇ ਸਾਡੇ ਬੂਹੇ ਦੇ ਮੂਹਰੇ ਫਾਇਰ ਕੱਢਿਆ, ਅਸੀਂ ਉੱਥੇ ਗੇਟ ਦੇ ਵਿੱਚੋਂ ਭੱਜ ਕੇ।
ਉਦੋਂ ਇੱਥੇ ਕਿੰਨੇ ਕੁ ਲੋਕ ਮੌਜੂਦ ਸੀਗੇ?
ਜ਼ਿਆਦਾ ਨਹੀਂ ਸੀਗੇ, ਥੋੜੇ ਸੀਗੇ, ਬਸ ਤਿੰਨ ਚਾਰ ਜਣੇ ਸੀ ਅਸੀਂ ਜਿਹੜੇ ਭੱਜੇ ਫਿਰਦੇ ਸੀਗੇ।
ਤੁਸੀਂ ਸਾਰੀ ਲੜਾਈ ਦੇਖੀ ਹੈ ਜੀ?
ਹਾਂਜੀ, ਸਾਰੀ ਲੜਾਈ ਅਸੀਂ ਦੇਖੇ।
ਆ ਆ ਬੱਚਾ ਵੀ ਕਹਿੰਦਾ ਵੀ ਗੋਲੀ ਚੱਲੀ ਆ, ਬੱਚੇ ਨੂੰ ਪਤਾ ਵੀ ਗੋਲੀ ਚੱਲੀ
ਆਹ ਬੱਚੇ ਦੇ, ਇਸ ਬੱਚੇ ਨੂੰ ਬੱਚਿਆਂ ਤੱਕ ਵੀ ਪਤਾ ਆ ਵੀ
ਆ ਬੜੇ ਕੀ ਹੋਇਆ ਕੀ ਸੀਗਾ, ਲੜਾਈ ਕਿਸ ਤਰ੍ਹਾਂ ਹੋਈ?
ਆ।
ਅੰਕਲ ਹਨਾ ਇੱਧਰੋਂ ਮੁੰਡੇ ਆਏ, ਉਹਨਾਂ ਨੇ ਹਨਾ ਇਹਨਾਂ ਕੇ ਘਰਾਂ ਮੂਹਰੇ ਇੱਕ ਇੱਧਰ ਇੱਦਾਂ ਕੀਤਾ ਫਾਇਰ ਤੇ ਇੱਕ ਉੱਪਰ ਨੂੰ ਕੀਤਾ ਫਾਇਰ।
ਯਾਨੀ ਕਿ ਆਪਾਂ ਪੰਜਾਬੀ 'ਚ ਕਹੀਏ ਤਾਂ ਪਿਸਤੌਲ ਉਹਨਾਂ ਕੋਲ ਹੈਗਾ ਸੀਗਾ,
ਹਾਂਜੀ ਹੈ ਸੀ
ਹਾਂਜੀ, ਹੈਗਾ ਸੀ ਜੀ, ਚਾਰ ਪਿਸਤੌਲ ਸੀ।
ਦੇਖਿਆ ਤੂੰ ਤਾਂ ਅ,
ਹਾਂਜੀ।
ਇੱਥੇ, ਬੱਚੇ ਸਾਰਿਆਂ ਨੇ ਦੇਖੇ।
ਸਾਰਿਆਂ ਨੇ ਦੇਖਿਆ ਜੀ।
ਹਾਂਜੀ,
ਹੋਰ ਜੀ ਕੋਈ ਅ, ਬੋਲਣਾ ਚਾਹਵੇ ਤੁਹਾਡੇ ਦੇ ਵਿੱਚੋਂ? ਹਾਂ ਸਰ, ਤੁਸੀਂ ਲੜ- ਲੜਾਈ ਦੇ ਵਿੱਚ ਹਾਂਜੀ ਕੀ ਕੀ ਕਹਿ ਕੇ ਗਏ ਆ?
ਤੇ ਸਰ ਉਹ ਚੈਲੰਜ ਵੀ ਹੀ ਕਰਕੇ ਗਏ ਆ। ਉਹ ਚੈਲੰਜ ਜਦੋਂ ਉਸ ਟਾਈਮ ਉਹ ਧਮਕੀ ਦੇ ਕੇ ਗਏ, ਕਹਿੰਦਾ ਹਲੇ ਇਹਨੂੰ ਵੱਢਿਆ ਆ, ਚਾਰ ਘਰ ਹੋਰ ਆ ਜਿਨ੍ਹਾਂ ਨੂੰ ਅਸੀਂ ਸੁੱਧਣਾ ਆ।
ਧਮਕੀਆਂ ਵੀ ਦੇ ਕੇ ਦੋ ਤੁਹਾਨੂੰ
ਇਹ ਕੀ ਕੀ ਸਮਝਦੇ ਹੋ ਕਿਸ ਤਰ੍ਹਾਂ ਤੁਹਾਡੇ ਪਿੰਡ ਦਾ ਹੀ ਅ, ਵਸਨੀਕ ਹੈ, ਪਿੰਡ 'ਚ ਸਾਰਿਆਂ ਦੇ ਆਪਸੀ ਭਾਈਚਾਰਾ ਹੁੰਦਾ, ਕਿਸ ਤਰ੍ਹਾਂ ਮੁੰਡਾ ਕਿਉਂ ਕਰ ਰਿਹਾ, ਕੀ ਸਮਝਦੇ ਕਿਉਂ ਹੈ?
ਸਰ ਉਹ ਬਹੁਤ ਬੈਡ ਬੰਦੇ ਆ, ਉਹਨਾਂ ਦਾ ਕੰਮ ਨਜਾਇਜ਼ ਹੀ ਆ ਸਾਰਾ।
ਇਹ ਸਿਰਫ ਇੱਕ ਪੁਲਿਸ ਦੇ ਵਿੱਚ ਰਹਿਣ ਦਾ ਕਰਕੇ ਹੈ ਨਾ ਵੀ ਪੁਲਿਸ ਦੀ ਧੌਣ ਹਰੇਕ ਨੂੰ ਦਿੰਦਾ, ਹਰੇਕ ਨੂੰ ਧਮਕੀ ਦੇ ਦਿੰਦਾ ਆ।
ਹਾਂ, ਪੁਲਿਸ ਦੇ ਵਿੱਚ ਰਹਿਣ ਦਾ ਕਰਕੇ ਹਰੇਕ ਨੂੰ ਪੁਲਿਸ ਦੀ ਧਮਕੀ ਦਿੰਦਾ ਵੀ ਮੇਰੇ ਬਹੁਤ ਆਫੀਸਰਾਂ ਨਾਲ
ਪੁਲਿਸ ਵਿੱਚ ਤਾਂ ਹੈ ਨਹੀਂ ਜੋ ਵਲੰਟੀਅਰ ਸੀ ਹੁਣ।
ਇਹ ਹੈ ਨਹੀਂਗਾ, ਉਹ ਦੋ ਸਾਲ ਪਹਿਲਾਂ ਵਲੰਟੀਅਰ ਸੀਗਾ ਜਦੋਂ ਲੋਕਡਾਊਨ ਲੱਗਾ, ਉਸ ਤੋਂ ਬਾਅਦ ਸਾਰੇ ਕੱਢ ਦਿੱਤੇ ਸੀ ਇਹ, ਲੇਕਿਨ ਉੱਥੇ ਰਿਹਾ।
ਹਾਂ ਸਰ, ਜਿਸ ਟਾਈਮ ਤਾਰ ਦੀ ਤਾਰ ਦੀ ਲੜਾਈ ਹੋਈ ਆ ਨਾ ਜਿਸ ਟਾਈਮ ਦੇ ਵਿੱਚ, ਉਸ ਟਾਈਮ ਵੀ ਇਹ ਬੰਦਾ ਫੋਨ ਕਰਕੇ ਕਹਿੰਦਾ ਸੀ ਮੇਰੀ ਅਫਸਰਾਂ ਨਾਲ ਗੱਲ ਹੋ ਗਈ ਆ, ਮੈਂ ਤਾਰ ਤੋਂ ਸਿੱਧੀ ਡਾਇਰੈਕਟ ਤਾਰ
ਇਹ ਟੌਟਪੁਣਾ ਕਰਦਾ ਉਹਨਾਂ ਦਾ।
ਤਾਰ ਦੀ ਗੱਲ ਕਰ ਰਹੇ ਹੋ, ਤਾਰ ਇੱਥੇ ਕੋਈ ਕੁੰਡੀ ਵਗੈਰਾ ਲੱਗਦੀ ਸੀ ਕਿਸੇ ਲੜਾਈ ਕੇ?
ਲਾਉਣੀ ਆ ਖੰਭੇ ਦੇ।
ਨਹੀਂ, ਕੁੰਡੀ ਉਹ ਉੱਥੋਂ ਲਾ ਰਿਹਾ ਸੀ।
ਨਹੀਂ, ਡਾਇਰੈਕਟ ਤਾਰ ਉੱਥੋਂ ਕੁੰਡੀ ਤੋਂ ਲਾਉਂਦਾ ਸੀ।
ਇਹ- ਇਹਨਾਂ ਦਾ ਟਰਾਂਸਫਾਰਮ ਹੋ ਰਿਹਾ।
ਇਹ ਸਾਰਾ ਮਸਲਾ ਸ਼ੁਰੂ ਉਸ ਤੋਂ ਹੋਇਆ ਵਾ।
ਹਾਂਜੀ,
ਹਾਂਜੀ, ਇਹਨਾਂ ਦਾ ਟਰਾਂਸਫਾਰਮ ਹੋ ਰਿਹਾ, ਸਾਡਾ ਹੋ ਰਿਹਾ।
ਜਿਹੜਾ ਗੁਰਪ੍ਰੀਤ ਸੀ
ਇਹ ਇਹ ਬੀ ਪੀ ਐਲ ਦਾ ਟਰਾਂਸਫਾਰਮ, ਇਹ ਤੇ ਗਿਆਰਾਂ ਘਰ ਆ, ਇੱਕ ਫੇਸ ਤੇ ਚੱਲਣ ਡਿਆ, ਉਹ ਧੱਕੇ ਨਾਲ ਤਾਰ ਲਾਉਂਦਾ ਸੀਗਾ।
ਜ਼ਬਰਦਸਤੀ ਤਾਰ ਲਾਉਂਦੇ ਸੀਗੇ ਸਾਡੇ ਇੱਥੇ।
ਅਸੀਂ ਤਾਰ ਲਾਉਣ ਤੋਂ ਡੱਕਿਆ ਉਹਨੂੰ ਵੀ ਤਾਰ ਨਹੀਂ ਲੱਗਣੀ।
ਤਾਰ ਲਾਉਣ ਤੋਂ ਮਨਾ ਕੀਤਾ ਤੇ ਇਹਨੇ ਇੱਟ ਚੱਕੀ, ਇੱਟ ਚੱਕੀ ਮੇਰੇ ਬ੍ਰਦਰ ਤੇ, ਉਹਨੇ ਆ ਕੇ ਮਗਰ ਆ ਕੇ ਮੁੰਡੇ ਖੜੇ ਹੋ ਗਏ, ਉਹਨਾਂ ਨੇ ਛਡਾਇਆ ਤੇ ਇਹ ਉਹਦੇ ਗਲ ਪੈ ਗਏ।
ਪਹਿਲਾਂ ਮੇਤੇ ਇੱਟ ਚੱਕੀ ਉਹਨੇ, ਤੇ ਜਦੋਂ ਇਹ ਮਗਰ ਆ ਗਏ ਤੇ ਮੁੜ ਕੇ ਇਹ ਇਹ ਇਸ ਮੁੰਡੇ ਦੇ ਇਹ ਇਸ ਮੁੰਡੇ ਦੇ ਉਹਨੇ ਚਪੇੜ ਮਾਰੀ ਪਹਿਲਾਂ ਗੋਪੀ ਦੇ ਭਰਾ ਨੇ।
ਹਾਂਜੀ, ਕੋਈ ਅੱਜ ਤੁਸੀਂ ਅ, ਘਰ 'ਚ ਮੌਜੂਦ ਸੀ ਉਦੋਂ,
ਹਾਂਜੀ।
ਹਾਂਜੀ, ਅਸੀਂ ਅੰਦਰ ਪਏ ਸੀਗੇ, ਨਾਲ ਛੋਟਾ ਬੱਚਾ ਸੀ ਸਾਡਾ ਸਾਲ ਦਾ, ਤੇ ਅੰਦਰ ਪਏ ਸੀ ਤੇ ਮੈਂ ਮੁੰਡਾ ਮੇਰਾ ਉਧਰ ਨੂੰ ਚਲ ਗਿਆ।
ਕੀ ਕਿਸ ਤਰ੍ਹਾਂ ਹੋਇਆ ਸਾਰਾ?
ਜਦੋਂ ਮੈਂ ਉਧਰੋਂ ਦੇਖਿਆ ਤੇ ਮਤਲਬ ਬਦਮਾਸ਼ਾਂ ਦੇ ਮੂੰਹ ਬੰਨੇ ਹੋਏ ਸੀਗੇ ਸਾਫਿਆਂ ਦੇ ਨਾਲ, ਤੇ ਮੈਨੂੰ ਉਹਨੇ ਵੱਡੇ ਮੁੰਡੇ ਨੇ ਕਿਹਾ, ਗੋਪੀ, ਗੋਪੀ ਨਾ ਵੱਡੇ ਮੁੰਡੇ ਦਾ ਨਾਂ ਹਰਪ੍ਰੀਤ ਨੇ ਕਿਹਾ ਕਿ ਕੱਢ ਉਹਨੂੰ, ਕਹਿੰਦਾ ਅਸੀਂ ਵੱਢ ਕੇ ਜਾਣਾ ਅੱਜ, ਮਾਰ ਕੇ ਹੀ ਜਾਣਾ। ਤੇ ਮੈਂ ਇਹਨਾਂ ਦੇ ਘਰੇ ਗਵਾਂਢੀਆਂ ਦੇ ਮੁੰਡਾ ਲੁਕੋਇਆ ਆਈ, ਆਪਣਾ ਮੁੰਡਾ ਲੁਕੋ ਕੇ ਮੈਂ ਆਈ। ਜਦੋਂ ਮੈਂ ਸਾਰਿਆਂ ਨੂੰ ਬਾਹਰ ਕੱਢਿਆ, ਇਹਨਾਂ ਦੀਦੀ ਉਹਨਾਂ ਨੂੰ ਬਾਹਰ ਕੱਢਿਆ, ਮੈਂ ਮੇਰੇ ਬੰਦੇ ਨੂੰ ਮਾਰ ਚੱਲੇ ਆ ਵੀ ਲੋਕੋ ਆਜੋ, ਮੇਰੇ ਬੰਦੇ ਨੂੰ ਮਾਰ ਚੱਲੇ। ਕਿਰਪਾਨਾਂ ਉਹਨਾਂ ਦੇ ਕੋਲ, ਦਾਤਰ ਉਹਨਾਂ ਦੇ ਕੋਲ, ਖੰਡੇ ਉਹਨਾਂ ਦੇ ਕੋਲ, ਪੈਂਤੀ ਬੰਦੇ, ਕੱਲਾ ਮੇਰਾ ਬੰਦਾ ਅੰਦਰੋਂ ਖਿੱਚ ਕੇ ਲੈ ਗਏ ਉਹਨੂੰ। ਆਹ ਸਾਰਾ ਦਰਵਾਜ਼ਾ ਪਾੜਿਆ ਤੇ ਇੱਥੇ ਉਹ ਨਾ ਘੋਲ ਮਸੋਲਾ ਹੋਇਆ ਵਾਵਾ, ਗੋਲੀ ਮਾਰਨ ਲੱਗੇ, ਛਾਤੀ 'ਚ ਗੋਲੀ ਰੱਖੀ ਉਹਦੇ, ਤੇ ਉਹਨੇ ਮੇਰੇ ਬੰਦੇ ਨੇ ਤਾਂ ਕਰ ਦਿੱਤਾ, ਪਿੱਛੋਂ ਦੀ ਖੰਡਾ ਮਾਰਤਾ, ਮੇਰਾ ਬੰਦਾ ਉੱਥੇ ਸੜ ਦਿੱਤਾ।
ਤਾਂ ਹਾਲਾਤ ਪਿੰਡ ਅਦਰਮਾਨ ਦੇ। ਸਰ, ਇੱਕ ਹੋਰ ਗੱਲ ਹੈ, ਕਿਤੇ ਗੋਲੀ ਚੱਲੀ, ਕੋਈ ਖੋਲ ਵਗੈਰਾ ਜਾਂ ਕੁਛ ਮੌਕੇ ਤੇ ਪੁਲਿਸ ਜਾਂ ਕੁਛ ਪਹੁੰਚਿਆ ਹੋਵੇ ਇਸ ਟਾਈਮ?
ਦੇਖੋ, ਉਦੋਂ ਮੌਕੇ ਤੇ ਦੋ ਤਿੰਨ ਜਣੇ ਲੋਕ ਸੀਗੇ, ਦੋ ਤਿੰਨ ਜਣੇ ਲੋਕ ਸੀਗੇ ਮੌਕੇ ਤੇ, ਪਰ ਇਹਨਾਂ ਦਾ ਫਿਰ ਧਿਆਨ ਉਹਨੂੰ ਜਿਹੜਾ ਦਾਖਲ ਕਰਾਉਣ ਵੱਲ ਹੋ ਗਿਆ, ਕਿਉਂਕਿ ਸੱਟਾਂ ਬਹੁਤ ਜ਼ਿਆਦਾ ਲੱਗ ਗਈਆਂ।
ਸੱਟਾਂ ਜ਼ਿਆਦਾ ਲੱਗ ਗਈਆਂ।
ਹਾਂ, ਸੱਟਾਂ ਬਹੁਤ ਜ਼ਿਆਦਾ ਲੱਗ ਗਈਆਂ, ਇਸ ਵੱਲ ਕਿਸੇ ਨੇ ਧਿਆਨ ਨਹੀਂ ਕੀਤਾ।
ਹਾਂਜੀ, ਇੱਕ ਮਿੰਟ ਜੀ, ਕਿਹੜਾ ਬੋ- ਅ- ਅ- ਅੱਗੇ ਆ ਕੇ ਦੱਸ ਦਿਓ ਜੋ ਅ, ਬੋਲਣਾ ਚਾਹੁੰਦਾ।
ਉਹ ਵੀਰ ਜੀ ਤਿੰਨ ਵਜੇ ਦਾ ਟਾਈਮ ਸੀਗਾ, ਸਾਰੇ ਲੋਕ ਸੁੱਤੇ ਹੁੰਦੇ ਤਿੰਨ ਵਜੇ, ਤਿੰਨ ਵਜੇ ਸੁੱਤੇ, ਹਾਂ ਗਰਮੀ ਬਹੁਤ ਜ਼ਿਆਦਾ, ਸੁੱਤੇ ਹੁੰਦੇ ਜੋ ਕਿ ਬੰਦੇ ਜੋ ਕਿ ਕਾਰੋਬਾਰ ਤੇ ਆਪਣੇ ਗਏ ਹੁੰਦੇ, ਤਿੰਨ ਵਜੇ ਕੋਈ ਘਰੇ ਨਹੀਂ ਸੀਗਾ ਉਸ ਟਾਈਮ।
ਹਾਂਜੀ ਹਾਂਜੀ ਹਾਂਜੀ, ਗਰਮੀ ਬਹੁਤ ਜ਼ਿਆਦਾ ਹੈ।
ਜਦੋਂ ਮੈਂ ਇੱਥੇ ਬਾਹਰ ਹੀ ਕੰਮ ਮੇਰਾ ਚੱਲ ਰਿਹਾ, ਜੋ ਕਿ ਮੈਂ ਖੁਦ ਆਪ ਦੇਖੇ ਅੱਖੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੈਸਨ ਦਾ ਕੰਮ ਕਰਦਾ, ਮਿਸਤਰੀ ਦਾ।
ਠੀਕ ਹੈ, ਤੁਹਾਡਾ ਅਲੱਗ ਪਿੰਡ ਹੈ ਜੀ?
ਇਹੀ ਪਿੰਡ ਆ ਮੇਰਾ, ਇਹੀ ਪਿੰਡ ਮੇਰਾ।
ਇਹੀ ਪਿੰਡ ਹੈ, ਠੀਕ ਹੈ।
ਜੋ ਕਿ ਮੈਂ ਆਪ ਦੇ ਅੱਖੀ ਖੁਦ ਮੁੰਡੇ ਨਾਲ ਹਲੇ ਗੱਲ ਹੀ ਕਰ ਰਿਹਾ ਸੀਗਾ ਵੀ ਆਪਣੇ ਪਿੰਡ ਕੋਈ ਕਾਂਟ ਹੋਏਗਾ ਪੱਕਾ, ਪੱਚੀ ਛੱਬੀ ਸਤਾਈ ਜਿਹੜੇ ਬੰ- ਮੁੰਡੇ ਸੀਗੇ, ਖੁਦ ਤੁਸੀਂ ਔਰ ਕੋ ਇੱਥੇ ਕੈਮਰੇ ਵਿੱਚ ਰਿਕਾਰਡ ਹੋਏ, ਜੋ ਕਿ ਪੁਲਿਸ ਮੁਲਾਜ਼ਮ ਨੂੰ ਸਾਰਿਆਂ ਨੂੰ ਹਨਾ ਦਿਖਾਏ ਗਏ ਨੇ ਉਹ।
ਤੁਹਾਡੇ ਕੋਲ ਕੋਈ ਰਿਕਾਰਡਿੰਗ ਵੀਡੀਓਗ੍ਰਾਫੀ ਹੈਗੀ ਜੀ?
ਹਾਂਜੀ, ਅੱਜ ਉਸ ਸਮੇਂ ਤਾਂ ਕੋਈ ਬੰਦੇ ਨੂੰ ਜਦੋਂ ਵੱਢਦੇ ਬੰਦੇ ਨੂੰ ਲੱਗਿਆ ਉਹ ਉਹਨੂੰ ਉਸ ਸਮੇਂ ਤਾਂ ਕੋਈ ਸੋਚਦਾ ਹੀ ਨਹੀਂ ਹੁੰਦਾ ਬੰਦੇ ਨੂੰ ਵੀਡੀਓ ਬਣਾਉਣਾ।
ਕੋਈ ਰਿਕਾਰਡ ਸਾਨੂੰ ਨਹੀਂ ਮਿਲਿਆ। ਮੁੰਡਿਆਂ ਦੀ ਪਛਾਣ ਹੈ ਸਾਰਿਆਂ ਨੂੰ, ਕੌਣ ਕੌਣ ਸੀਗੇ ਪਿੰਡ ਦੇ ਹੋਣਗੇ?
ਮੂੰਹ ਸਾਰਿਆਂ ਦੇ ਬੰਦੇ ਉਹਦੇ ਗੋਪੀ ਗੋਪੀ ਉਹਨਾਂ ਦਾ ਨਾਂ ਸੀ ਬਸ।
ਦੋਵੇਂ ਮੁੰਡੇ ਨਾਲ ਸੀ, ਦੋਵੇਂ ਭਰਾ ਨਾਲ ਸੀਗੀ, ਬਾਕੀਆਂ ਮੁੰਡਿਆਂ ਦੇ ਮੂੰਹ ਬੰਨੇ ਸੀਗੇ।
ਹਾਂਜੀ, ਮੁੰਡਾ ਸੀਗਾ ਜੋ ਕਿ ਇਹ ਵਿਚਾਰਾ ਨਾ ਕਿਸੇ ਦਾ ਲੈਣ ਨਹੀਂ, ਕਿਸੇ ਦਾ ਦੇਣ ਨਹੀਂ, ਖੁਦ ਹੀ ਸਿਰਫ ਲੜਾਈ। ਪੰਚਾਇਤ ਕਿਉਂ ਬਣਾਈ ਜਾਂਦੀ ਪਿੰਡਾਂ ਦੇ ਵਿੱਚ? ਇਸੇ ਕਰਕੇ ਬਣਾਈ ਜਾਂਦੀ।
ਜਾਣੀ ਕਿ ਪੰਚਾਇਤ ਦੀ ਵੀ ਨਹੀਂ ਮੰਨੀ ਗਈ ਗੱਲ ਹੈ, ਕਹਿ ਸਕਦੇ ਹਾਂ।
ਹਾਂਜੀ, ਪੰਚਾਇਤ ਦੀ ਵੀ ਨਹੀਂ ਮੰਨੀ ਕਿਸੇ ਨੇ। ਪੰਚਾਇਤ ਦੀ ਮੰਨੂਗਾ ਜਦ ਕਿਸੇ ਨੂੰ ਕਹੂਗੇ ਤੇ, ਜਦ ਪੰਚਾਇਤ ਨੂੰ ਕਹਿਣਾ ਨਹੀਂਗਾ ਵੀ ਸਾਡੇ ਵਿੱਚ ਆਹ ਮਸਲਾ ਹੋ ਗਿਆ ਆ, ਪੰਚਾਇਤ ਹੱਲ ਕਰਦੀ ਪਿੰਡ ਦਾ ਹਨਾ।
ਤਾਂ ਇੱਕ ਗਰੀਬ ਪਰਿਵਾਰ, ਇੱਕ ਵਾਰ ਘਰ ਦੀ ਤਸਵੀਰ ਦਿਖਾ ਦੇਣਾ, ਦਰਵਾਜ਼ੇ ਦੇਖ ਕੇ ਪਤਾ ਲੱਗ ਜਾਊਗਾ ਕਿ ਕਿੰਨੇ ਕਿੱਦਾਂ ਦੇ ਹਾਲਾਤ ਆ। ਇਹ ਘਰ ਆ, ਅੰਦਰੋਂ ਕਿੰਨਾ ਨੀਵਾਂ, ਤੇ ਇਸ ਜਗ੍ਹਾ ਦੇ ਉੱਪਰ ਲੜਾਈ ਹੋਈ ਹੈ। ਲੜਾਈ ਦੇ ਵਿੱਚ ਗੋਲੀ ਵੀ ਚੱਲੀ ਜੋ ਸਾਰਿਆਂ ਨੇ ਦੱਸਿਆ। ਉਸ ਤੋਂ ਬਾਅਦ ਕਿਰਪਾਨਾਂ, ਅਹ ਕਿਹਦੇ ਨਾਲ ਗੰਨੇ ਅਹ ਕਹਿੰਦੇ ਆਪਾਂ ਸਿਲਾਈ ਕਰਦੀ ਹੈ, ਉਹ ਹਥਿਆਰ ਵੀ ਕਹਿ ਸਕਦੇ ਕਿ ਉਹ ਵੀ ਸੀ। ਤਾਂ ਪੂਰਾ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ, ਪਰ ਲੋਕਾਂ ਦਾ ਕਹਿਣਾ ਕਿ ਅਜੇ ਤੱਕ, ਪਿੰਡ ਵਾਸੀਆਂ ਦਾ, ਸਰਪੰਚ ਦਾ ਕਹਿਣਾ ਕਿ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਦੂਜੀ ਵੱਡੀ ਗੱਲ ਕਿ ਜੋ ਮੁੰਡਾ ਆਇਆ ਸੀਗਾ, ਜਦੋਂ ਕਰੋਨਾ ਕਾਲ 'ਚ ਵਲੰਟੀਅਰ ਰੱਖੇ ਗਏ ਸੀ ਤਾਂ ਉਦੋਂ ਵਲੰਟੀਅਰ ਦੇ ਤੌਰ ਤੇ ਥਾਣੇ ਦੇ ਵਿੱਚ ਕੰਮ ਕਰਦਾ ਸੀ। ਲੋਕਾਂ ਦੇ ਮੁਤਾਬਕ ਕਹਿੰਦੇ ਕਿ ਅਜੇ ਵੀ ਉਸ ਦੀ ਥਾਣੇ ਵਿੱਚ ਆਉਣੀ ਜਾਣੀ ਹੈ। ਤਾਂ ਮਸਲਾ ਪੂਰਾ ਇੱਕ ਗਰੀਬ ਪਰਿਵਾਰ ਦੇ ਸੱਟ ਵਜੇ। ਇੱਕ ਸਾਰੀ ਤਸਵੀਰ ਦਿਖਾ ਦਿੰਦੇ ਘਰ ਦੀ, ਪਿੰਡ ਵਾਸੀ ਸਾਰੇ ਇਕੱਠੇ ਹੋਏ ਆ, ਤਾਂ ਬਾਹਰ ਜਾ ਕੇ ਵੀ ਦਿਖਾ ਦਿੰਦੇ ਆ। ਆਹ ਗੇਟ ਹੈ, ਆਹ ਦਰਵਾਜ਼ਾ ਜਿਹੜਾ ਕਿ ਤੋੜਿਆ ਗਿਆ ਹੈ, ਆਹ ਆਹ ਦਰਵਾਜ਼ਾ, ਆਹ ਗੇਟ ਤੋੜਿਆ ਗਿਆ। ਤਾਂ ਇਧਰੋਂ ਅੱਗੇ ਹੋਰ ਵੀ ਪੁੱਛ ਲੈਂਦੇ ਹਾਂ ਆਪਾਂ। ਇਹ ਘਰ ਇੱਦਾਂ ਆ।
ਅੱਧੇ ਕੁ ਬੰਦੇ ਐਂ ਦੀ ਆਏ, ਅੱਧੇ ਉਧਰ ਦੀ ਆਏ।
ਬਾਈ ਜੀ, ਤੁਸੀਂ ਵੀ ਮੌਜੂਦ ਸੀਗੇ?
ਨਹੀਂ, ਮੈਂ ਮੌਜੂਦ ਤਾਂ ਨਹੀਂ ਸੀਗਾ ਅਤੇ ਸਾਨੂੰ ਤਾਂ ਬਾਅਦ ਦੇ ਵਿੱਚ ਹੀ ਪਤਾ ਲੱਗਾ ਜਦੋਂ ਇਹੋ ਕੰਮ ਹੋ ਗਿਆ।
ਹਾਂਜੀ, ਲੜਾਈ ਜਦੋਂ ਹੋਈ ਹੈ
ਹਾਂ, ਲੜਾਈ ਦਾ ਪਤਾ ਲੱਗਾ ਵੀ ਬੰਦਾ ਪਿੰਡ ਮਾਰਿਆ ਗਿਆ, ਗੋਲੀ ਚੱਲ ਗਈ, ਇੰਨਾ ਸਾਨੂੰ ਪਤਾ ਲੱਗਾ।
ਸੱਟਾਂ ਜ਼ਿਆਦਾ ਵੱਜੀਆਂ ਨਾ।
ਹਾਂਜੀ ਹਾਂਜੀ।
ਤਾਂ ਇਹ ਬੰਦੇ ਘਰ ਦੇ ਅ, ਇਕੱਠੇ ਹੋਏ ਸੀ ਤੇ ਅੱਗੇ ਤੱਕ ਇ- ਇੱਥੇ ਸਾਰਾ ਕੁਝ ਹੋਇਆ ਜੀ, ਇਹ ਇੱਥੇ ਇੱਥੇ ਸਾਰਾ ਕੁਝ ਹੋਇਆ।
ਇਹ ਇੱਥੇ ਆਓ ਦਾ
ਇਹ ਸਟਾਰਟਿੰਗ ਕਿੱਥੋਂ ਹੋਈ, ਕਿਹੜੀ ਤਾਰ ਤੋਂ ਲੜਾਈ ਕਿਸ ਤੋਂ ਹੋਈ? ਇਹ
ਇਹ ਇਹ ਤੋਂ ਹੋਈ ਆ। ਆ ਆ ਦੇਖੋ, ਆ ਖੂਨ, ਆ ਖੂਨ ਦੇ ਆ ਡੁੱਲਿਆ ਖੂਨ ਇਹਦਾ ਸਾਰਾ।
ਇਹ ਇਹ ਤਾਰ ਸੀ ਇਸ ਤੋਂ ਉੱਪਰ
ਇੱਟ ਵੀ ਪੁਲਿਸ ਵਾਲੇ ਮੌਜੂਦ ਚੱਕ ਕੇ ਲੈ ਕੇ ਗਏ ਜਿਹੜੀ ਉਹਦੇ ਸਿਰ 'ਚ ਵੱਜੀ ਆ।
ਇਹ ਚੱਕ ਕੇ ਲੈ ਕੇ ਗਏ ਆ।
ਹਾਂਜੀ, ਕੁਹਾੜਾ ਵੀ ਲੈ ਕੇ ਗਏ ਜੇ- ਜਿਹੜਾ ਉਹਨਾਂ ਦਾ ਉੱਥੇ।
ਤਾਂ ਅੱਗੇ ਹੋਰ ਬਾਈ ਵੀ ਖੜੇ ਆ, ਇਹਨਾਂ ਇਹਨਾਂ ਨੂੰ ਪੁੱਛ ਲੈਣਾ, ਕਿਉਂਕਿ ਆਂਢ ਗੁਆਂਢ ਬਹੁਤ ਸਾਰੇ ਘਰ ਹੈ, ਤਾਂ ਲੜਾਈ ਦਾ ਪਤਾ ਸਾਰਿਆਂ ਨੂੰ ਹੁੰਦਾ। ਤਾਂ ਪੂਰਾ ਮਸਲਾ ਸੀ ਕੀ ਸੀ, ਮਾਮਲਾ ਕੀ ਸੀਗਾ, ਸਾਰਿਆਂ ਨੇ ਦੱਸਿਆ। ਤਾਂ ਮ- ਮਾਤਾ ਜੀ, ਕੀ ਹੋਇਆ ਸੀ, ਲੜਾਈ ਕਿਸ ਤਰ੍ਹਾਂ ਹੋਈ ਹੈ?
ਵੀਰੇ, ਇਦਾਂ ਹੋਈ ਗਿਆ ਵੀ ਅਸੀਂ ਬਾਅਦ ਚ ਆਏ ਆ।
ਉਹ ਤਾਂ ਲੜਾਈ ਹੋਈ ਹੈ ਇੱਥੇ?
ਹਾਂ, ਹੋਈ ਆ।
ਕਹਿੰਦੇ ਗੋਲੀ ਚੱਲੀ ਹੈ, ਗੋਲੀ ਵਗੈਰਾ ਕੋਈ ਚੱਲੀ ਹੈ ਇੱਥੇ?
ਗੋਲੀ ਗਾਲੀ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਆਏ ਬਾਅਦ।
ਤੁਹਾਡੇ ਚੋਂ ਕਿਸੇ ਨੇ ਕੋਈ ਆਵਾਜ਼ ਖੜਕਾ ਸੁਣਿਆ ਹੋਵੇ ਜਦੋਂ ਕੋ-
ਹਾਂਜੀ, ਸਾਰਿਆਂ ਨੇ ਸੁਣਿਆ ਸਰ।
ਤੁਸੀਂ ਇੱਥੇ ਹੈ ਨਹੀਂ ਸੀਗੇ, ਕਿਹੜੇ ਹੈਗੇ ਸੀ ਉਹ ਕਹਿ ਰਹੇ ਨੇ ਕਿ ਇੱਥੇ ਗੋਲੀ ਵੀ ਚੱਲੀ ਸੀ। ਤਾਂ ਪਿੰਡ ਵਾਸੀ ਇੱਧਰ ਦੀ ਇੱਕ ਪੂਰੀ ਤਸਵੀਰ ਦਿਖਾ ਦੇਣਗੇ।
ਹਾਂਜੀ, ਬਿਲਕੁਲ।
ਗਲੀ ਦੇ ਵਿੱਚ ਸਾਰੇ ਲੋਕ ਇਕੱਠੇ ਹੋਏ ਆ, ਮਾਮਲਾ ਪੁਲਿਸ ਤੱਕ ਪਹੁੰਚਿਆ, ਪਰ ਅੱਗੇ ਅਪਡੇਟ ਕੀ ਰਹੇਗੀ, ਕਾਰਵਾਈ ਕਿਸ ਤੇ ਹੋਏਗੀ, ਪੂਰਾ ਮਸਲਾ ਤੁਸੀਂ ਲੜਾਈ ਦੇਖ ਚੁੱਕੇ ਹੋ। ਪਿੰਡ ਆਦਰਾਮਾਨ ਦੀ ਤਸਵੀਰ ਹੈ, ਲੈ ਕੇ ਹਾਜ਼ਰ ਹੋਵਾਂਗਾ, ਦੇਖਦੇ ਰਹੋ ਐਨਐਨਆਰ ਨਿਊਜ਼। ਉਹਦੇ ਵਿੱਚ ਵੀਰ ਜੀ ਤੁਹਾਡਾ ਨਾਮ ਗੁਰਪ੍ਰੀਤ ਗੋਪੀ ਹੈ ਨਾ?
ਹਾਂਜੀ।
ਤੁਹਾਡਾ ਨਾਮ ਨਾ ਕਾਫੀ ਬੰਦੇ ਲੈ ਰਹੇ ਸੀ ਕਿ ਉਹਨਾਂ ਨੇ ਸੱਟਾਂ ਮਾਰੀਆਂ, ਤੇ ਦੂਜੀ ਗੱਲ ਕਿ ਵੀਰੇ ਬੜੇ ਵੀਰੇ ਇੱਕ ਗੱਲ ਤਾਂ ਸੁਣਨਾ ਮੇਰੇ ਨਾ, ਪੂਰੀ ਗੱਲ ਮੈਨੂੰ ਕਰ ਲੈਣ ਦੇ, ਵੀ ਉਹਨਾਂ ਕੋਲ ਕੋਈ ਪਿਸਤੌਲ ਸੀ, ਇਹੋ ਜਿਹੀ ਗੱਲਾਂ ਕਰ ਰਹੇ ਸੀ।
ਭਾਜੀ ਤੁਸੀਂ ਮੇਰੀ ਗੱਲ ਸੁਣਿਓ, ਬੇਨਤੀ ਸੁਣਿਓ। ਹਾਂ, ਹਾਂਜੀ ਹਾਂਜੀ। ਹਾਂਜੀ।
ਤੇ ਮੈਂ ਤੁਹਾਡਾ ਪੱਖ ਲੈਣ ਲਈ ਗ- ਕੀਤਾ ਵੀ ਉਹ ਲੜਾਈ ਕਿਸ ਤਰ੍ਹਾਂ ਹੋਈ, ਕੀ ਸੀ, ਵੀ ਅ, ਅਸੀਂ ਜੋ ਚਲਾਉਣਾ ਵਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਛਾ। ਉਹਦੇ ਬਾਰੇ ਭਾਈ ਹੁਣ ਤੁਹਾਨੂੰ ਸਹੀ ਗੱਲ ਦੱਸੀਏ ਵੀ ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਗੀ, ਇਹ ਸਾਰਾ ਬਿਲਕੁਲ ਗਲਤ ਆ। ਤੁਸੀਂ ਮੈਨੂੰ ਜਾਣਦੇ ਹੋਣੇ, ਮੈਂ ਤੇ ਥਾਣੇ ਲੱਗਾ ਹੋਇਆ ਹੈ ਨਾ ਜੀ, ਤੇ ਮੈਂ ਤਾਂ ਉੱਥੇ ਹੀ ਸੀਗਾ ਉਸ ਟਾਈਮ ਜਦੋਂ ਲੜਾਈ ਹੋਈ ਨਾ ਮੌਕੇ 'ਤੇ।
ਹਾਂ ਹਾਂਜੀ, ਠੀਕ ਹੈ,
ਹਾਂਜੀ, ਮੈਂ ਉਸ ਟਾਈਮ ਉੱਥੇ ਸੀਗਾ।
ਠੀਕ ਹੈ ਜੀ।
ਹਾਂਜੀ, ਫੇਰ ਤੁਸੀਂ ਦੇਖੋ ਵੀ ਫੇਰ ਵੀ ਜੇ ਮੇਰਾ ਨਾਂ ਲੈ ਰਿਹਾ ਤਾਂ ਫੇਰ ਤਾਂ ਗਲਤ ਗੱਲ।
ਹਾਂ ਨਹੀਂ ਵੀਰ ਜੀ, ਉਹਨਾਂ ਨੇ ਤੁਹਾਡਾ ਨਾਮ ਲਿਆ ਵਾ, ਕਾਫੀ ਬੰਦੇ ਸੀ, ਤਾਂ ਹੀ ਮੈਂ ਕਿਹਾ ਵੀ ਚਲੋ ਵੀਰ ਨੂੰ ਪਹਿਲਾਂ ਪੁੱਛਣਾ ਚਾਹੀਦਾ ਨਾ।
ਹਾਂਜੀ ਹਾਂਜੀ, ਤੁਸੀਂ ਤਾਂ ਜਾਣਦੇ ਹੀ ਆ, ਹਾਂਜੀ ਮੈਨੂੰ ਭਾਜੀ ਤੁਹਾਨੂੰ ਤਾਂ ਪਤਾ ਹੀ ਆ ਵੀ ਹੈ ਨਾ ਵੀ।
ਹਾਂ, ਮੈਂ ਕਿਹਾ ਵੀ ਤੇਰਾ ਪੱਖ ਜਾਣਿਆ ਜਾਵੇ।
ਹਾਂਜੀ ਹਾਂਜੀ ਹਾਂਜੀ। ਤੁਸੀਂ ਹਰਪ੍ਰੀਤ ਭਾਈ ਬੋਲਦੇ?
ਮੈਂ ਹਾਂਜੀ ਵੀਰੇ ਹਰਦੀਪ ਗੱਲ ਕਰ ਰਿਹਾ ਮੈਂ।
ਅੱਛਾ ਅੱਛਾ, ਮੈਂ ਪਹਿਲਾਂ ਹੀ ਮੈਂ ਕਿਸੇ ਨੂੰ ਫੋਨ ਲਾਇਆ ਸੀ, ਉਹ ਕਹਿੰਦੇ ਸੀ, ਕਹਿੰਦੇ ਜੇ ਤਾਂ ਹਰਪ੍ਰੀਤ ਭਾਈ ਗਿਆ ਹੋਇਆ ਵੀ ਚਲੋ ਕੋਈ ਨਾ, ਉਹ ਤਾਂ ਆਪਣਾ ਵਾਕਫ ਆ, ਕਹਿੰਦੇ ਉਹਨੂੰ ਕੋਈ ਨਾ ਕਹਿ ਕੇ ਪੁੱਛ ਕੇ ਵੀ ਜਿੱਦਾਂ ਵੀ ਹੋਊਗਾ ਇਨਸਾਫ ਕਰਾਵਾਂਗੇ ਪੂਰਾ, ਉਹ ਕਹਿੰਦੇ ਸੀ ਵੀ ਤੁਹਾਡਾ ਵੀ ਸਾਥ ਦੇਵਾਂਗੇ।
ਹਾਂਜੀ ਹਾਂਜੀ,
ਚਲੋ ਜਿਹਦੇ ਸੱਟਾਂ ਲੱਗੀਆਂ, ਅਸੀਂ ਆਪ ਭਾਜੀ ਗਲਤੀ ਮੰਨਦੇ ਹਾਂ, ਅਸੀਂ ਪੰਚਾਇਤ 'ਚ ਵੀ ਮੰਨਣ ਲਈ ਤਿਆਰ ਹਾਂ, ਥਾਣੇ ਵੀ ਮੰਨਣ ਲਈ ਤਿਆਰ ਹਾਂ, ਅਸੀਂ ਇਲਾਜ ਕਰਾਉਣ ਲਈ ਵੀ ਤਿਆਰ ਹਾਂ ਤੇ ਉਹਦਾ ਖਰਚਾ ਭਰਨ ਲਈ ਵੀ ਤਿਆਰ ਹਾਂ।
ਠੀਕ ਹੈ।
ਹੋਰ ਦੱਸੋ ਭਾਜੀ ਤੁਸੀਂ ਕੀ ਕਹਿ ਸਕਦੇ?
ਹਾਂ ਉਹ ਵੀਰੇ ਸੱਟ ਵੱਜੀ ਕਿੱਦਾਂ, ਮਤਲਬ ਤੁਸੀਂ ਕੋਈ ਲੜਾਈ ਹੋਈ ਕਿਉਂ, ਕੀ ਕਾਰਨ ਸੀਗਾ?
ਹੋਈ ਭਾਜੀ, ਅਸੀਂ ਲਾਉਣ ਲੱਗੇ ਸੀ ਤਾਰ ਬਿਜਲੀ ਵਾਲੇ ਸਰਕਾਰੀ ਖੰਭੇ ਦੇ ਉੱਤੋਂ, ਨਾ ਕਿ ਕਿਸੇ ਦੇ ਘਰੋਂ।
ਹਾਂਜੀ ਹਾਂਜੀ ਹਾਂਜੀ, ਠੀਕ,
ਤੇ ਅਸੀਂ ਲਾਉਣ ਲੱਗੇ ਸੀ ਭਾਜੀ ਤਾਰ।
ਹਾਂਜੀ,
ਹਾਂਜੀ, ਤੇ ਤਾਰ ਮੈਂ ਲਾਉਣ ਗਿਆ ਤੇ ਇਹ ਭਾਜੀ ਤਿੰਨ ਚਾਰ ਜਣੇ ਆ ਕੇ ਮੇਰੇ ਗਲ ਪਏ ਆ।
ਠੀਕ ਹੈ,
ਉਹਦੇ ਮੈਂ ਥਾਣੇ ਦੱਸਿਆ ਵੀ ਹੋਇਆ, ਇਤਲਾਹ ਵੀ ਦਿੱਤੀ ਹੋਈ ਆ ਵੀ ਰਾਤ ਸਰ ਵੀ ਅਸੀਂ, ਮੈਂ ਤੇ ਮੇਰਾ ਡੈਡੀ ਗਏ ਸੀ, ਤੇ ਉਹ ਥਾਣੇ ਵਾਲੇ ਕਹਿੰਦੇ ਵੀ ਤੂੰ ਕਟਾ ਲੈ ਐਮ ਐਲ ਆਰ ਜੇ ਤੇਰੇ ਚਾਰ ਜਣੇ ਗਲ ਪਏ ਆ।
ਹਾਂਜੀ, ਠੀਕ ਹੈ,
ਮੈਂ ਸਰ ਸਿਵਲ ਹਸਪੀਟਲ ਰਾਤ ਨੂੰ ਸਾਢੇ ਨੌ ਵਜੇ ਗਿਆ ਜੀ ਹਸਪੀਟਲ।
ਠੀਕ ਹੈ,
ਉੱਥੋਂ ਸਰ ਮੈਂ ਆਪਦੀ ਕਟਾਈ ਐਮ ਐਲ ਆਰ, ਉਹਨਾਂ ਨੇ ਮੈਨੂੰ ਦਿੱਤੀ ਸਲਿੱਪ, ਉਹ ਕਹਿੰਦੇ ਵੀ ਤੁਹਾਡਾ ਪਰਚਾ ਮਹਿਤਪੁਰ ਕੱਟ ਹੋਣਾ।
ਹਾਂਜੀ,
ਮੈਂ ਸਰ ਵਾਪਸ ਆਇਆ ਮਹਿਤਪੁਰੋਂ, ਸਰ ਮੈਂ ਐਮ ਐਲ ਆਰ ਕਟਾਈ।
ਠੀਕ ਹੈ,
ਐਮ ਐਲ ਆਰ ਕਟਾ ਕੇ ਸਰ ਮੈਂ ਦਫ਼ਤਰ ਲੈ ਕੇ ਗਿਆ ਤੇ ਮੈਨੂੰ ਦਫ਼ਤਰ ਵਾਲੇ ਅਮਨਦੀਪ ਮੁੰਸ਼ੀ ਜੀ, ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਕਹਿੰਦੇ ਤੂੰ ਬੇ ਐਮ ਐਲ ਆਰ ਕਾਹਤੋਂ ਕਟਾਈ ਆ?
ਹਾਂਜੀ
ਮੈਂ ਕਿਹਾ ਵੀ ਸਰ ਮੇਰੇ ਨਾਲ ਰਾਤੀ ਧੱਕਾ ਹੋਇਆ ਵੀ ਚਾਰ ਜਾਣੇ ਮੇਰੇ ਗਲ ਪਏ, ਤਾਰ ਵੀ ਨਹੀਂ ਸਾਨੂੰ ਲਾਉਣ ਦਿੱਤੀ ਸਰਕਾਰੀ ਖੰਭੇ ਤੋਂ, ਤੇ ਉਹ ਮੈਨੂੰ ਗਲ ਪੈ ਗਿਆ।
ਹਾਂਜੀ,
ਉਹ ਕਹਿੰਦਾ ਵੀ ਤੂੰ ਕੋਈ ਐਮ ਐਲ ਆਰ ਨਹੀਂ ਕਟਾਉਣੀ, ਕਹਿੰਦਾ ਵੀ ਨਾ ਕਿਸੇ ਨਾਲ ਲੜਾਈ ਝਗੜਾ ਕਰਨਾ, ਕਹਿੰਦਾ ਕਦੀ ਵੀ, ਕਹਿੰਦਾ ਕਿਸੇ ਦੇ ਮੁਹੱਲੇ 'ਚ ਨਹੀਂ ਵਿਗਾੜੀ ਦੀ ਹੁੰਦੀ।
ਠੀਕ ਹੈ,
ਮੈਂ ਕਿਹਾ ਠੀਕ ਆ ਜੀ। ਮੈਂ ਆਪਦੀ ਐਮ ਐਲ ਆਰ ਇਕੱਠੀ ਕਰਕੇ ਜੇਬ 'ਚ ਪਾ ਲਈ। ਮੈਂ ਤੁਹਾਨੂੰ ਬਕਾਇਦਾ ਇਹਦੀ ਫੋਟੋ ਪਾ ਦਿੰਦਾ ਹੈ WhatsApp ਤੇ, ਜੇ ਤੁਸੀਂ ਚਾਹੋ ਤਾਂ।
ਅ, ਮੈਂ ਕਿਹਾ ਠੀਕ ਹੈ।
ਤੇ ਮੈਂ ਮੈਂ ਹਾਂਜੀ, ਉਹ ਜੇਬ 'ਚ ਪਾ ਲਈ। ਮੈਂ ਕਿਹਾ ਚਲੋ ਭਾਜੀ ਜੇ ਤੂੰ ਕਹਿ ਤਾ ਤਾਂ ਮੈਂ ਕਿਹਾ ਜਾ ਯਾਰ ਭਾਜੀ। ਉਹਨਾਂ ਨੇ ਮੈਨੂੰ ਚਾਰ ਚਾਰ ਜਣੇ ਗਲ ਪਏ। ਮੈਂ ਕਿਹਾ ਮੈਂ ਕੋਈ ਗੱਲ ਮੇਰੇ ਦਿਲ 'ਚ ਨਹੀਂ, ਮੈਂ ਕਿਹਾ ਅਸੀਂ ਨਹੀਂ ਕੋਈ ਗੱਲ ਕਰਨੀ। ਤੇ ਮੈਂ ਕਿਹਾ ਵੀ ਮੈਂ ਆਉਣ ਲੱਗਾ ਸਵੇਰੇ। ਉਹ ਕਹਿੰਦਾ ਤੂੰ ਚੁੱਪ ਰਹਿਣਾ, ਕੱਲ੍ਹ ਨੂੰ ਕੰਮ ਤੇ ਆਪਦੇ, ਕੋਈ ਲੋੜ ਨਹੀਂ ਕਹਿੰਦਾ ਤੈਨੂੰ ਬੋਲਣ ਦੀ। ਮੈਂ ਭਾਜੀ ਥਾਣੇ ਆ ਗਿਆ।
ਹਾਂਜੀ।
ਡੈਡੀ ਨੂੰ ਮੈਂ ਕਿਹਾ ਵੀ ਡੈਡੀ ਤੁਸੀਂ ਵੀ ਜਾਓ ਕੰਮ ਤੇ, ਤੇ ਘਰੇ ਮੰਮੀ ਹੁਣੀ ਸੀਗੇ।
ਤੇ ਉਹਨਾਂ ਦੇ ਕੋਈ ਸੱਟਾਂ ਵਗੈਰਾ ਵੱਜੀਆਂ? ਮੈਂ ਕਿਹੜੇ ਕਹਿੰਦੇ ਕਿ ਕਿਰਪਾਨਾਂ ਵੱਜੀਆਂ, ਗੋਲੀ ਚੱਲ ਗਈ, ਇੱਦਾਂ ਦਾ ਕੋਈ ਹੋਇਆ ਮਸਲਾ?
ਪਤਾ ਨਹੀਂ ਹੁਣ ਭਾਜੀ, ਇਹ ਤਾਂ ਕਹਿੰਦੇ ਹੀ ਆ। ਮੈਂ ਤਾਂ ਮੌਕੇ ਤੇ ਥਾਣੇ ਸੀਗਾ ਉੱਥੇ, ਜਿਹੜਾ ਉੱਥੇ ਆਪਣਾ ਸ਼ਰਧਾਈ ਵਾਲਾ ਨੇਗਾ ਜੀ ਉੱਥੇ ਮਹਿਤਪੁਰ, ਉਹਦੇ ਮੈਂ ਕੋਲ ਸੀਗਾ ਇਸ ਟਾਈਮ।
ਹਾਂਜੀ।
ਉਹ ਵੀ ਮੇਰੀ ਗਵਾਹੀ ਦੇ ਰਿਹਾ ਆ। ਸਾਰਾ ਪਿੰਡ ਹੀ ਇਹ ਗੱਲ ਕਹਿੰਦੇ ਆ ਵੀ ਉੱਦਾਂ ਉਹ ਮੁੰਡਾ ਹੈ ਨਹੀਂ ਸੀਗਾ ਮੈਂ ਵਿੱਚ।
ਠੀਕ ਹੈ।
ਹਾਂਜੀ।
ਅਤੇ ਮੈਂ ਨਾ ਮੇਰੇ ਚੱਲ ਪੱਖ ਤਾਂ ਤੇਰਾ ਮੈਂ ਫੋਨ 'ਤੇ ਵੀ ਲੈ ਲਿਆ, ਇਹੀ ਅਸੀਂ ਚਲਾ ਦਿਆਂਗੇ। ਜੇਕਰ ਮੈਂ ਉੱਦਾਂ ਤੇਰੀ ਵੀਡੀਓ ਕਰ ਕਰਨੀ ਹੋਵੇ ਤਾਂ ਮੈਂ ਕਰ ਸਕਦਾ ਕਿ ਦੱਸ ਸਕਦਾ ਮੈਂ ਤੁਹਾਡੇ ਕੋਲ?
ਉੱਦਾਂ ਫਿਰ ਮੈਂ ਭਾਜੀ ਤੁਹਾਨੂੰ ਸਲਾਹ ਕਰਕੇ ਕੋਈ ਨਾ ਦੱਸ ਦਿੰਦਾ ਆ ਫੇਰ ਮੈਂ ਤੁਹਾਨੂੰ ਫੋਨ ਕਰ
ਚੱਲ ਦੱਸ ਦਿਓ, ਕਿਉਂਕਿ ਜੋ ਮੈਨੂੰ ਤੁਸੀਂ ਦੱਸਿਆ ਇਹ ਤਾਂ ਅਸੀਂ ਚਲਾ ਹੀ ਦੇਣਾ। ਜੇਕਰ ਤੁਸੀਂ ਆਪਦਾ ਪੱਖ ਰੱਖਣਾ ਹੋਰ ਚਾਹੁੰਦੇ ਹੋ, ਮਤਲਬ ਕੈਮਰੇ ਅੱਗੇ ਆਉਣਾ ਚਾਹੁੰਦੇ ਹੋ, ਤਾਂ ਮੈਂ ਉਹ ਵੀ ਆਪਾਂ ਨਾਲ ਮੈਂ ਭੇਜ ਦੂੰਗਾ, ਉਹ ਵੀ ਚੱਲ ਜਾਊਗਾ।
ਹਾਂਜੀ। ਕੋਈ ਨਾ ਜੀ, ਠੀਕ ਆ ਜੀ, ਮੈਂ ਤੁਹਾਨੂੰ ਸਲਾਹ ਕਰਕੇ ਦੱਸ ਦਿੰਦਾ। ਬਾਕੀ ਭਾਜੀ ਇਹ ਜਿਹੜੀ ਗੱਲ ਆ, ਚਲੋ ਹਨਾ ਚਲਾਉਣ ਵਾਲੀ ਤੇ ਚਲੋ ਜਿੱਦਾਂ ਵੀ ਤੁਹਾਨੂੰ ਜਿੱਦਾਂ ਕਿਸੇ ਨੇ ਬੁਲਾਇਆ, ਚਲੋ ਹਨਾ ਵੀ ਅਗਲੇ ਰਿਸਪੈਕਟ ਚਲੋ ਸਹੀ ਆ ਬੁਲਾਇਆ, ਪਰ ਸਾਡੀ ਉਹਨਾਂ ਨਾਲ ਅਸੀਂ ਗੱਲ ਵੀ ਕਰਦੇ ਪਏ ਸੀਗੇ ਘਰ ਵਾਲਿਆਂ ਨਾਲ ਵੀ ਵੀ ਅਸੀਂ ਤੁਹਾਡਾ ਵੀ ਇਲਾਜ ਵੀ ਕਰਾਵਾਂਗੇ ਤੇ ਤੁਹਾਤੋਂ ਪੰਚਾਇਤ 'ਚ ਮਾਫੀ ਵੀ ਮੰਗਾਂਗੇ।
ਹਾਂਜੀ। ਠੀਕ ਹੈ। ਠੀਕ ਹੈ, ਤੁਸੀਂ ਯਾਨੀ ਕਿ ਗਲਤੀ ਮੰਨਦੇ ਹੋ ਵੀ ਸਾਡੇ ਤੋਂ ਗਲਤੀ ਹੋਈ ਹੈ।
ਹਾਂਜੀ ਹਾਂਜੀ, ਅਸੀਂ ਮੰਨਦੇ ਹਾਂ ਜੀ। ਅਸੀਂ ਪੰਚਾਇਤ 'ਚ ਵੀ ਮੰਨਣ ਲਈ ਤਿਆਰ ਹਾਂ, ਜਿੱਥੇ ਕਹੋ ਸਾਨੂੰ ਜੀ ਲੈ ਜਾਓ।
ਹਾਂ, ਜੇਕਰ ਠੀਕ ਹੈ, ਜੇ ਬ੍ਰਦਰ ਗਲਤੀ ਤੁਸੀਂ ਮੰਨਣ ਨੂੰ ਤਿਆਰ ਆ ਤਾਂ ਫਿਰ ਇਹਦਾ ਮਤਲਬ ਤਾਂ ਇਹ ਹੋਇਆ ਕਿ ਤੁਸੀਂ ਚੱਲ ਕਦੋਂ ਲੜਾਈ ਯਾਰ ਦੋਨਾਂ ਧਿਰਾਂ ਦੀ ਹੁੰਦੀ ਹੈ ਤਾਂ ਚੱਲ ਕੋਈ ਨਹੀਂ, ਕਿਸੇ ਦੇ ਵੱਧ ਘੱਟ ਵੱਜ ਹੀ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਅਤੇ ਚੱਲ ਤੁਸੀਂ ਵੀ ਚੱਲ ਕੁਛ ਹੋ ਗਿਆ, ਤੁਹਾਡੇ ਵੱਲੋਂ ਜ਼ਿਆਦਾ ਵੱਜ ਗਈ ਹੋਗੀ, ਤੁਹਾਡੇ ਘੱਟ ਵੱਜੀ ਹੋਗੀ, ਦੋਨਾਂ ਤਰ੍ਹਾਂ ਦੀ ਹੋਈ ਦਾ ਹੋ ਹੀ ਜਾਂਦਾ ਵਾ।
ਹਾਂਜੀ ਹਾਂਜੀ।
ਠੀਕ ਹੈ।
ਪਰ ਮੈਂ ਕਹਿੰਦਾ ਸਰ ਰਿਕੁਐਸਟ ਹੀ ਆ, ਜੇ ਤੁਸੀਂ ਖਬਰ ਨਾ ਲਾਓ ਤਾਂ ਅਸੀਂ ਚਲੋ ਆਪਦਾ ਦੇਖ ਕੇ ਨਿਬੇੜ ਲਈਏ ਸਰ। ਜਦੋਂ ਤੁਹਾਨੂੰ ਪਤਾ ਖਬਰ ਫੈਲ ਜਾਂਦੀ ਆ, ਫਿਰ ਗੱਲ ਵੀ ਸਰ ਵੱਧ ਜਾਂਦੀ ਆ।
ਚਲੋ ਆਪਾਂ ਤਾਂ ਕਹਿੰਦੇ ਵੀਰੇ ਨਿਬੜ ਜੇ, ਪੱਤਰਕਾਰ ਦਾ ਤਾਂ ਇਹ ਹੁੰਦਾ ਕਿ ਨਿਬੜ ਜਾਵੇ ਯਾਰ, ਅਸੀਂ ਨਹੀਂ ਚਾਹੁੰਦੇ ਕਿ ਕੋਈ ਲੜੇ, ਸਾਡਾ ਥੋੜ੍ਹਾ ਮਨ ਕਰਦਾ ਵਾ।
ਹਾਂਜੀ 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 ਹਾਂਜੀ, ਕਿਉਂਕਿ ਤੁਸੀਂ ਅਸੀਂ ਤੁਹਾਡੀ ਵੀ ਰਿਸਪੈਕਟ ਕਰਦੇ ਹਾਂ, ਤੁਹਾਨੂੰ ਜਾਣਦਾ ਮੈਂ ਵੀ ਬਹੁਤ ਚੰਗੀ ਤਰ੍ਹਾਂ।
ਹਾਂ, ਕੋਈ ਗੱਲ ਨਹੀਂ ਵੀਰੇ।
ਪਰ ਮੈਂ ਕਹਿੰਦਾ ਤੁਹਾਨੂੰ ਰਿਕੁਐਸਟ ਹੀ ਕਰਦੇ ਹਾਂ ਕਿਉਂਕਿ ਅਸੀਂ ਗਲਤੀ ਮੰਨ ਰਹੇ ਹਾਂ। ਅਸੀਂ ਇਹ ਚੀਜ਼ ਦਾ ਪਰਦਾ ਨਹੀਂ ਪਾ ਰਹੇ ਵੀ ਪੱਖ ਨਹੀਂ ਰੱਖਦੇ ਤਾਂ ਅਸੀਂ, ਪਰ ਮੰਨ ਰਹੇ ਹਾਂ ਗਲਤੀ।
ਠੀਕ ਠੀ ਠੀਕ ਹੈ ਵੀਰੇ, ਧੰਨਵਾਦ ਜੀ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਤਾਂ ਜੋ ਆਦਰਾਮਾਨ ਦੇ ਵਿੱਚ ਲੜਾਈ ਹੋਈ ਤਾਂ ਉਸ ਤੋਂ ਬਾਅਦ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਸ ਬਾਈ ਦੇ ਸੱਟਾਂ ਲੱਗੀਆਂ। ਗੱਲਬਾਤ ਕਰਨ ਦੇ ਯੋਗ ਤਾਂ ਨਹੀਂ ਕਹਿ ਸਕਦੇ, ਠੀਕ ਨਹੀਂ ਹੈ, ਪਰ ਫਿਰ ਵੀ ਮੈਂ ਗੱਲ ਕਰਦਾ। ਬਾਈ ਜੀ, ਕੀ ਨਾਮ ਕੀ ਹੈ?
ਮੇਰਾ ਨਾਮ ਸੁਖਦੇਵ।
ਕੀ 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 ਹੋਇਆ ਸੀ ਉਸ ਉਸ ਦਿਨ ਸਾਰਾ, ਕਿ ਕਿਸ ਤਰ੍ਹਾਂ ਵਾਪਰੀ ਘਟਨਾ?
ਸਰ, ਜਿੱਦਾਂ ਨਾ ਲਾਈਟ ਖਰਾਬ ਸੀ ਉਹਨਾਂ ਦੀ, ਤੋਂ ਲਾਈਟ ਇੱਧਰ ਲਾਉਂਦੇ ਸਾਡੇ ਮੁਹੱਲੇ ਵੱਲ, ਅਤੇ ਸਾਡੇ ਮੁਹੱਲੇ ਵਾਲੇ ਕਹਿੰਦੇ ਵੀ ਨਹੀਂ ਲਾਈਟ ਲਾਉਣੀ, ਵੀ ਇੱਧਰ ਵੀ ਖਰਾਬ ਹੋ ਜਾਣੀ ਆ। ਮੈਂ ਤਾਂ ਹਟਾਉਂਦਾ ਹੀ ਸੀ ਉਹਨਾਂ ਨੂੰ, ਇੱਕ ਬੰਦਾ ਸੀ ਉਹਦੇ ਜ਼ਿਆਦਾ ਗਲ ਪੈਂਦੇ ਸੀ ਉਹ, ਤਾਂ ਅਸੀਂ ਤਾਂ ਪਰਾਂ ਨੂੰ ਜਾਂਦੇ ਸੀ ਉਹਨਾਂ ਨੂੰ। ਉਹਨਾਂ ਦੇ ਮੁੰਡੇ ਨੇ ਛੋਟੇ ਨੇ ਮੇਰੇ ਮੂੰਹ 'ਤੇ ਮੁੱਕਾ ਮਾਰਿਆ।
ਅ, ਸਰੀਰ ਦੇ ਕਿਸ ਕਿਸ ਹਿੱਸੇ ਤੇ ਸੱਟ ਲੱਗੀ ਹੈ?
ਮੇਰੇ ਆ ਸਿਰ 'ਚ ਲੱਗੀ ਆ।
ਸਿਰ ਤੇ ਸਾਰੇ ਕਿਤੇ ਲੱਗੀਆਂ ਹੋਈਆਂ?
ਹਾਂਜੀ, ਆਹ ਸਾਰੇ ਆ ਆਹ ਸਾਰੇ ਪਾਸੇ 'ਤੇ ਖੰਡੇ ਮਾਰੇ ਉਹਨਾਂ ਨੇ, ਮੇਰੇ ਗੋਲੀ ਮਾਰਨ ਲੱਗੇ ਸੀ।
ਗੋਲੀ ਬ- ਬਾਈ ਜੀ, ਇੱਕ ਪਿਸਤੌਲ ਦਾ ਬੜਾ ਜ਼ਿਕਰ ਆ ਰਿਹਾ ਕਿ ਤੁਸੀਂ ਇਹ ਚੀਜ਼ ਦੇਖੀ ਹੈ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਕਿ ਤੁਹਾਡੇ ਕੋਲ ਉਹਦੇ ਕੋਲ ਰਿਵਾਲਵਰ ਜਾਂ ਪਿਸਤੌਲ ਸੀਗਾ?
ਨਹੀਂ, ਪ੍ਰੂਫ ਨਹੀਂ ਸਰ, ਉਹ ਮੇਰੇ ਇੱਦਾਂ ਦਾ ਤਾਂ ਮੈਂ ਉਹ ਤੀਹ ਪੈਂਤੀ ਜਾਣੇ, ਮੈਂ ਮੈਂ ਕੀ
ਕੋਈ ਵੀਡੀਓ ਕਾਲ 'ਚ ਕੁਛ ਹੋਵੇ? ਤੁਹਾਨੂੰ ਬਚਾਇਆ ਕਿਸ ਨੇ?
ਮੈਨੂੰ ਤਾਂ ਸਾਡੇ ਗੁਆਂਢੀ ਸੀ, ਉਹ ਜਦੋਂ ਮਾਰਦੇ ਸੀ, ਉਹ ਆਏ ਸੀ, ਮੇਰੀ ਭਰਜਾਈ ਉਹ ਮੇਰੇ ਉੱਪਰ ਪੈਂਦੀ ਅਤੇ ਫਿਰ ਮਸਾਂ ਮੈਨੂੰ ਮਾਰ ਕੇ ਚਲੇ ਗਏ ਇੱਕ ਹਿਸਾਬ
ਪਹਿਲਾਂ ਕੋਈ ਲੜਾਈ, ਕੋਈ ਰੰਜਿਸ਼ ਸੀ ਕਿ ਅਚਾਨਕ ਹੋ ਗਿਆ ਸਾਰਾ ਕੁਛ?
ਅਚਾਨਕ ਹੀ ਕੀਤਾ ਉਹਨੇ, ਮੈਨੂੰ ਤਾਂ ਕੋਈ ਯਾਨੀ ਕਿ ਕੋਈ ਚਿੱਤ ਖਿਆਲ ਨਹੀਂ ਸੀ ਇੱਦਾਂ ਦਾ। ਅਸੀਂ ਤਾਂ ਪਏ ਸੀ, ਸਾਢੇ ਕੁ ਤਿੰਨ ਵਜੇ ਦੀ ਗੱਲ ਹੈ, ਮੈਂ ਅਤੇ ਮੇਰੀ ਘਰ ਵਾਲੀ ਅਤੇ ਛੋਟਾ ਮੇਰਾ ਮੁੰਡਾ ਆ, ਅਤੇ ਯਕਦਮ ਹੀ ਗੇਟ ਤੋੜ ਕੇ ਅੰਦਰ ਆ ਗਏ ਉਹ।
ਤਾਂ ਇਹ ਬਾਈ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਸੱਟਾਂ ਕਾਫੀ ਜ਼ਿਆਦਾ ਇੱਥੇ ਹਿੱਸੇ ਤੇ, ਪੈਰਾਂ ਤੇ, ਸਿਰ ਤੇ, ਸਾਰੇ ਕਿਤੇ ਸੱਟਾਂ ਲੱਗੀਆਂ ਹੋਈਆਂ, ਹਾਲਾਤ ਨਾਜ਼ੁਕ ਨੇ। ਗੱਲ ਕੀਤੀ ਹੈ, ਹੌਲੀ ਥੋੜ੍ਹਾ ਬੋਲਦਾ। ਬ- ਬਾਈ ਜੀ, ਰੋਟੀ ਪਾਣੀ ਕਿੱਦਾਂ ਖਾਂਦਾ ਹੋਈ?
ਹਾਂਜੀ, ਰੋਟੀ ਖਾਂਦੀ ਆ।
ਤਾਂ ਪਰਿਵਾਰਕ ਮੈਂਬਰ ਵੀ ਹੈ, ਸਾਰੇ ਰਿਪੋਰਟ ਤੁਸੀਂ ਦੇਖ ਚੁੱਕੇ ਹੋ, ਹਾਲਾਤ ਇਸ ਦੇ ਕੀ ਹੈ ਉਸਨੇ।